ਸਾਡੀ ਵੀਡੀਓ ਬਣਾਉਣ ਦੀ ਲੋੜ ਨਹੀਂ। ਪਹਿਲਾਂ ਤੁਸੀਂ ਮਦਦ ਕਰਦੇ ਹੋ, ਬਾਅਦ ਚ ਤੁਸੀਂ ਔਕਾਤ ਪਰਖਦੇ ਹੋ, ਕਹਿੰਦੇ ਤੁਹਾਡੀ ਮਦਦ ਕੀਤੀ ਆ, ਇਹ ਫਰਾਡ ਆ, ਐਂ ਆ, ਬਾਗ ਆ।
ਗੁੱਡੀ ਗੁੱਡੀ ਗੁੱਡੀ, ਦੇਖੋ, ਜੇ ਕੋਈ ਤੁਹਾਡੀ ਮਦਦ ਕਰਦਾ ਤਾਂ ਤੁਸੀਂ ਮਦਦ ਲਓ, ਮਦਦ ਕਿਉਂ ਨਹੀਂ ਲੈ ਰਹੇ?
ਬੰਦ ਕਰ ਦਿਓ ਵੀਡੀਓ ਬਣਾਉਣੀ ਤੁਸੀਂ ਨਾਲੇ। ਤੁਹਾਨੂੰ ਸਾਨੂੰ ਨਹੀਂ ਚਾਹੀਦੀ, ਅਸੀਂ ਆਪਦੀ ਮਿਹਨਤ ਕਰ ਰਹੇ ਹਾਂ। ਤੁਹਾਨੂੰ ਪੱਤਰਕਾਰਾਂ ਨੂੰ ਮੌਕਾ ਮਿਲਣਾ ਚਾਹੀਦਾ ਵੀਡੀਓ ਬਣਾਉਣ ਦਾ। ਵੀਡੀਓ ਬੰਦ ਕਰੋ ਨਾਲੇ।
ਇਹ ਤੁਹਾਡੀ ਕੀ ਲੱਗਦੀ ਹੈ ਜਿਹੜੀ ਗੁੱਡੀ ਚਾਹ ਬਣਾ ਰਹੀ ਹੈ, ਤੁਹਾਡੀ ਕੀ ਲੱਗਦੀ ਹੈ ਉਹ?
ਸਾਡੀ ਕੁਝ ਵੀ ਨਹੀਂ ਲੱਗਦੀ ਬੇਸ਼ੱਕ, ਅਸੀਂ ਇਨਸਾਨੀਅਤ ਤੌਰ ਤੇ ਉਹਦੀ ਮਦਦ ਕਰਦੇ ਹਾਂ, ਉਹਦੇ ਹੱਕ 'ਚ ਬੋਲਦੇ ਹਾਂ।
ਹਾਂ, ਨਹੀਂ, ਤੁਹਾਡੀ ਫਿਰ ਵੀ ਕੁਛ ਤਾਂ ਲੱਗਦੀ ਹੋ। ਤੁਸੀਂ ਇੰਨਾ ਮਤਲਬ ਭੜਕ ਰਹੇ ਹੋ, ਤੁਹਾਨੂੰ ਗੁੱਸਾ ਆ ਰਿਹਾ ਉਸ ਕੁੜੀ ਦੀਆਂ ਗੱਲਾਂ ਤੇ ਵੀ ਤੁਸੀਂ ਉਹਨੂੰ ਕਿਉਂ, ਕੋਈ ਕੁਛ ਤਾਂ ਗੱਲਬਾਤ ਹੋਊਗੀ ਨਾ।
ਸਾਡੇ ਪਿੰਡ ਦੀ ਕੁੜੀ ਆ ਜੀ, ਉਹ ਪਿੰਡ ਦੀ ਕੁੜੀ ਆ। ਪਿੰਡ ਦਾ ਕਹਿੰਦੇ ਹੁੰਦੇ ਆ, ਕੁੱਤਾ ਨਹੀਂ ਮਾਣ ਹੁੰਦਾ, ਪਿੰਡ ਦੀ ਇੱਜ਼ਤ ਆ।
ਹੂੰ
ਜੇ ਅਸੀਂ ਉਹਦੇ ਖਿਲਾਫ ਬੋਲਾਂਗੇ ਗਲਤ ਗੱਲ, ਅਸੀਂ ਉਹਦੀ ਮਦਦ ਕਰਾਂਗੇ ਗਰੀਬ।
ਨਹੀਂ, ਕੀ ਕੀ ਕਹਿ ਰਹੇ ਆ ਲੋਕ ਕੁੜੀ ਨੂੰ, ਕੁੜੀ ਨੂੰ ਕੀ ਬੋਲ ਰਹੇ ਆ?
ਕੀ ਹੁਣ ਤੁਹਾਨੂੰ ਪਤਾ ਹੀ ਆ ਜੀ, ਅੱਜ ਕੱਲ੍ਹ ਦੇ ਲੋਕ ਐ ਨਹੀਂ ਦੇਖਦੇ ਵੀ ਇਹ ਧੀ ਆ ਕਿ ਧਿਆਣੀ ਆ, ਗਲਤ ਫਲਤ ਜੋ ਆਉਂਦਾ ਮੂੰਹ 'ਚ ਬੋਲੀ ਜਾਂਦੇ ਆ। ਇਹ ਪਹਿਲਾਂ ਐ ਸੀ, ਉਹ ਸੀ, ਆਹ ਸੀ, ਪਹਿਲਾਂ ਚੰਗਾ ਕਹਿੰਦੇ ਸੀ, ਹੁਣ ਗਲਤ ਕਹਿਣ ਲੱਗ ਗਏ ਜੀ।
ਅੱਛਾ, ਮਤਲਬ ਉਹ ਕੁੜੀ ਨੂੰ ਹੁਣ ਗਾਲਾਂ ਗਾਲਾਂ ਦੇ ਰਹੇ ਆ।
ਬਹੁਤ ਜ਼ਿਆਦਾ ਜੀ।
ਕੀ ਕੀ ਮੁੱਦਾ ਕੀ ਹੋਇਆ? ਮਤਲਬ ਕੀ ਕਿਹਾ ਕੁੜੀ ਨੂੰ ਕਿਸੇ ਨੇ ਕੋਈ ਗਲਤ ਬੋਲਿਆ ਹੈ ਜਾਂ ਕੋਈ ਇਹੋ ਜਿਹੇ ਸ਼ਬਦ ਬੋਲਿਆ, ਉਹ ਸਾਨੂੰ ਤੁਸੀਂ ਜ਼ਰੂਰ ਦੱਸੋ।
ਉਹਨੂੰ ਕਹਿੰਦੇ ਵੀ ਪਹਿਲਾਂ ਇਹ ਕਹਿੰਦੀ ਸੀ ਮੇਰੇ ਪਿਤਾ ਨੇ ਵੀ ਇਹ ਪੈਸੇ ਲੈਣ ਦੀ ਮਾਰੀ ਕਰਦੀ ਸੀ, ਇਹਨੇ ਆ ਇੱਕ ਢੰਗ ਬਣਾਇਆ ਚਾਹ ਵੇਚਣ ਦਾ।
ਹੂੰ
ਉਹ ਮਿਹਨਤ ਕਰ ਰਹੀ ਹੈ ਜੀ, ਕੋਈ ਵੀ ਕੋਈ ਕੰਮ ਕਰਦਾ ਉਹ ਢੰਗ ਥੋੜੀ ਨਾ ਹੁੰਦਾਗਾ। ਜੇ ਉਹ ਆਪਣਾ ਕੰਮ ਕਰਕੇ ਖਾਣ ਲੱਗ ਗਈ ਤਾਂ ਉਹਨੂੰ ਲੋਕ ਢੰਗ ਦੱਸਣ ਲੱਗ ਗਏ ਜੀ।
ਜੀ, ਮਤਲਬ ਇੱਥੋਂ ਤੱਕ ਅਸੀਂ ਵੀਡੀਓ ਦੇਖੀ ਹੈ, ਕੁੜੀ ਨੂੰ 420 ਵੀ ਕਹਿ ਰਹੇ ਆ ਵੀ ਇਹ ਠੱਗ ਹੈ, ਚੋਰੀ ਹੈ, ਇਹ ਹੈ, ਉਹ ਹੈ। ਮਤਲਬ ਕੁੜੀ ਨੂੰ ਮੈਂਟਲੀ ਤੌਰ ਤੇ ਬਹੁਤ ਅਪਸੈਟ ਕੀਤਾ ਜਾ ਰਿਹਾ ਹੈ।
ਜਿਹੜਾ ਕੋਈ ਕਹਿੰਦਾ ਕਹੀ ਜਾਂਦੇ, ਉਹ ਆਪਣੀ ਮਿਹਨਤ ਕਰ ਰਹੀ ਹੈ, ਆਪਣਾ ਪਰਿਵਾਰ ਗੁਜ਼ਾਰਾ ਕਰ ਰਹੀ ਹੈ ਜੀ।
ਹੂੰ
ਇਹਦੇ ਵਿੱਚ ਕੋਈ ਕੁਝ ਵੀ ਨਹੀਂ ਕਰ ਸਕਦਾ, ਸਾਰੀ ਦੁਨੀਆ ਹੀ ਮਿਹਨਤ ਕਰਦੀ ਹੈ, ਉਹ ਕੁਝ ਵੀ ਗਲਤ ਨਹੀਂ ਕਰ ਰਹੀ ਏਦਾਂ ਦਾ, ਆਪਣੀ ਮਿਹਨਤ ਕਰਕੇ ਆਪਦਾ ਘਰ ਦਾ ਗੁਜ਼ਾਰਾ ਕਰ ਰਹੀ ਹੈ।
ਦੇਖੋ ਬਈ, ਇਹ ਭੈਣ ਕਹਿੰਦੀ ਸਾਡੇ ਉਹ ਸਾਕ ਸੰਬੰਧੀਆਂ ਦੇ ਵਿੱਚੋਂ ਹੈ। ਅਸੀਂ ਕੁੜੀ ਨੂੰ ਜਿਹੜਾ ਗਲਤ ਬੋਲੂਗਾ, ਅਸੀਂ ਉਹਨੂੰ ਪਿਆਰ ਨਾਲ ਕਹਿੰਦੇ ਵੀ ਸਾਨੂੰ ਕੋਈ ਮਦਦ ਦੀ ਲੋੜ ਨਹੀਂ। ਪਹਿਲਾਂ ਕਹਿੰਦੀ ਪੈਸੇ ਦੇ ਕੇ ਜਾਂਦੇ, ਮਗਰੋਂ ਕੁੜੀ ਨੂੰ ਮਤਲਬ ਗਲਤ ਸ਼ਬਦ ਬੋਲੇ ਜਾਂਦੇ ਆ। ਅਸੀਂ ਉਹ ਚੀਜ਼ ਨੂੰ ਸਹਿਣ ਨਹੀਂ ਕਰ ਸਕਦੇ। ਪੂਰੀ ਵੀਡੀਓ ਦੇਖੋ। ਲਓ ਵੀ ਦੋਸਤੋ, ਅੱਜ ਕਰਦੇ ਹਾਂ ਗੱਲ। ਅਸੀਂ ਭੈਣ ਜੀ,
ਠੀਕ ਆ ਜੀ।
ਦੇਖੀਏ ਜੀ, ਇੱਕ ਵੀਡੀਓ ਵਾਇਰਲ ਹੋਈ ਹੈ ਜਿਹਦੇ 'ਚ ਉਹ ਕੁੜੀ ਦਾ ਰੌਲਾ ਪਿਆ ਹੋਇਆ ਵੀ ਉਹ ਕੁੜੀ ਕਹਿ ਰਹੀ ਹੈ ਵੀ ਉਹਦੇ ਮਾਂ ਪਿਓ ਨੇ, ਉਹਦੇ ਪਿਓ ਨੇ ਉਹਨੂੰ ਘਰੋਂ ਕੱਢਿਆ, ਪਰ ਦੇਖਿਆ ਜਾਵੇ ਤਾਂ ਪਿਓ ਜਿਉਂਦਾ ਹੈ ਤੇ ਜਿਨ੍ਹਾਂ ਲੋਕਾਂ ਨੇ ਕੁੜੀ ਦੀ ਮਦਦ ਕੀਤੀ ਹੈ ਉਹ ਕੁੜੀ ਨੂੰ ਅੱਜ ਮਾੜਾ ਚੰਗਾ ਬੋਲ ਰਹੇ ਹੈ। ਉਹਦੇ ਬਾਰੇ ਸਾਨੂੰ ਤੁਸੀਂ ਜ਼ਰੂਰ ਚਾਨਣਾ ਪਾਓ, ਕਿਉਂਕਿ ਤੁਹਾਡੇ ਏਰੀਏ ਦੀ ਕੁੜੀ ਹੈ, ਤੁਹਾਡੇ ਸ਼ਹਿਰ ਦੀ ਕੁੜੀ ਹੈ। ਕੀ ਕੀ ਸੱਚਾਈ ਕੀ ਹੈ ਜੀ ਇਹ?
ਪਹਿਲੀ ਗੱਲ ਤਾਂ ਵੀਰੇ ਸਾਡੀ ਵੀਡੀਓ ਨਾ ਬਣਾਓ, ਅਸੀਂ ਆਪਦਾ ਕੰਮ ਕਰ ਰਹੇ ਹਾਂ, ਸਾਨੂੰ ਵੀਡੀਓ ਵੀਡੀਓ ਬਣਾਉਣ ਦੀ ਕੋਈ ਲੋੜ ਨਹੀਂ।
ਅੱਛਾ,
ਨਾ ਹੀ
ਨਹੀਂ, ਵੀਡੀਓ ਥੋੜੀ ਤਾਂ ਬਣਾ ਰਹੇ ਆ ਵੀ ਤੁਹਾਡੀ ਕੋਈ ਮਦਦ ਕਰਦੇ ਜੀ। ਤੁਸੀਂ ਢਾਬੇ ਤੇ ਕੰਮ ਕਰ ਰਹੇ ਹੋ, ਤੁਸੀਂ ਇੱਕ ਢਾਬੇ ਤੇ ਲੱਗੇ ਹੋਏ ਹੋ ਅੱਜ, ਹਨਾ ਜੀ? ਤੁਹਾਡੀ ਕੋਈ ਮਦਦ ਕਰਦੇ, ਤੁਹਾਡੀ ਚਾਰ ਪੈਸੇ ਦੀ ਹੈਲਪ ਹੋ ਜੇ, ਤਾਂ ਇਹਦੇ 'ਚ ਮਾੜਾ ਵੀ ਕੀ ਹੈ?
ਸਾਨੂੰ ਕਿਸੇ ਵੀ ਮਦਦ ਦੀ ਲੋੜ ਨਹੀਂ ਹੈਗੀ। ਪਹਿਲਾਂ ਲੋਕ ਮਦਦ ਕਰਦੇ ਆ, ਬਾਅਦ ਚ ਫਿਰ ਉਸੇ ਨੂੰ ਗਲਤ ਕਹਿਣ ਲੱਗ ਜਾਂਦੇ ਆ। ਇਸ ਕਰਕੇ ਅਸੀਂ ਬਸ ਜਿਵੇਂ ਸਾਡਾ ਚੱਲਦਾ ਠੀਕ ਹੈ।
ਨਹੀਂ, ਤੁਸੀਂ ਇਹ ਗੱਲ ਕਿਵੇਂ ਕਹਿ ਸਕਦੇ ਹੋ ਵੀ ਲੋਕ ਪਹਿਲਾਂ ਮਦਦ ਕਰਦੇ ਆ, ਫਿਰ ਲੋਕ ਤੁਹਾਨੂੰ ਗਾਲਾਂ ਕੱਢਦੇ ਆ, ਵੀ ਲੋਕ ਜਲੀਲ ਕਰਦੇ ਆ, ਅਵਾ ਤਵਾ ਬੋਲਦੇ ਆ? ਇਹ ਤੁਸੀਂ ਇਹ ਗੱਲ ਦਲੀਲ ਨਾਲ ਕਹਿ ਸਕਦੇ ਹੋ ਤੁਸੀਂ ਇਹ ਗੱਲ?
ਪਹਿਲੀ ਗੱਲ ਤਾਂ ਜਦੋਂ ਲੋਕਾਂ ਨੂੰ ਇਹ ਪਤਾ ਸੀਗਾ ਵੀ ਸਾਡੀ ਕੁੜੀ ਦੇ ਪਿਓ ਨਹੀਂ ਹੈਗਾ, ਉਦੋਂ ਤਾਂ ਉਹਨੂੰ ਪੈਸੇ ਦੇ ਕੇ ਜਾਂਦੇ ਸੀ, ਉਹਦੀ ਮਦਦ ਕਰਦੇ ਸੀ। ਜਦੋਂ ਲੋਕਾਂ ਨੂੰ ਇਹ ਪਤਾ ਚੱਲ ਗਿਆ ਵੀ ਉਹਦੇ ਪਿਓ ਹੈਗਾ ਗਾ, ਫਿਰ ਉਸੇ ਕੁੜੀ ਨੂੰ ਗਲਤ ਸਾਬਤ ਕਰਨ ਲੱਗ ਗਏ। ਹੁਣ ਉਹਨੂੰ ਸੌ ਕੁਛ ਬੋਲਦੇ ਆ, ਇਹ ਆਏਂ ਆ, ਉਹ ਆ, ਵੋ ਆ। ਫਿਰ ਇਹ ਦੱਸੋ ਤੁਸੀਂ ਕਿਸ ਤਰ੍ਹਾਂ ਦਾ ਉਹ ਹੈ ਜੀ ਇਹ ਮਦਦ? ਪਹਿਲਾਂ ਅਗਲੇ ਦੀ ਮਦਦ ਕਰੋ, ਫਿਰ ਜਲੀਲ ਕਰੋ।
ਤੇ ਤੁਸੀਂ ਵੀ ਇੱਥੇ ਢਾਬੇ ਤੇ ਲੱਗੇ ਹੋਏ ਹੋ ਜੀ? ਇੱਥੇ ਢਾਬੇ ਤੇ ਕੰਮ ਕਰ ਰਹੇ ਹੋ?
ਹਾਂਜੀ। ਹਾਂਜੀ ਬਾਈ ਜੀ।
ਤੁਸੀਂ ਕਿੰਨੀ ਸੈਲਰੀ ਤੇ ਕੰਮ ਕਰ ਰਹੇ ਹੋ ਜਿੱਥੇ ਕਿੰਨਾ ਤੁਹਾਨੂੰ ਮਹੀਨੇ ਦੇ ਕਿੰਨੇ ਪੈਸੇ ਦਿੰਦੇ ਹੈਗੇ ਇਹ?
3000 ਰੁਪਏ ਦਿੰਦੇ ਆ ਜੀ।
3000 ਰੁਪਏ ਦਿੰਦੇ ਆ, ਠੀਕ ਹੈ ਜੀ।
ਹਾਂਜੀ।
ਤੇ ਮਤਲਬ ਜਿਹੜੇ ਲੋਕਾਂ ਨੇ ਕੁੜੀ ਦੀ ਮਦਦ ਕੀਤੀ, ਉਹ ਹੁਣ ਕੁੜੀ ਨੂੰ ਗਾਲਾਂ ਕੱਢ ਰਹੇ ਆ।
ਹਾਂਜੀ।
ਤੇ ਕੁੜੀ ਨੂੰ ਕਹਿੰਦੇ ਵੀ ਇਹ ਵੀ ਸੁਣਨ ਚ ਆਇਆ ਵੀ ਕੁੜੀ ਨੇ 5-7 ਲੱਖ ਰੁਪਈਆ ਇਹ ਤੋਂ ਪਹਿਲਾਂ ਕਮਾ ਚੁੱਕੀ ਆ ਉਹ, ਤੇ ਉਹ ਇੱਕ ਪਬਲਿਕ ਸਿਟੀ ਸਟੰਟ ਸੀਗਾ, ਉਹ ਡਰਾਮੇ ਕਰ ਰਹੀ ਸੀ ਉਹ।
ਨਹੀਂ, ਡਰਾਮਾ ਤਾਂ ਨਹੀਂ ਕਰਦੀ ਸੀਗੀ, ਮਦਦ ਕਰਦੇ ਸੀ ਲੋਕ, ਚਲੋ ਗਰੀਬ ਕਰਕੇ ਕਰਦੇ ਸੀ। ਹੁਣ ਇਹਦਾ ਇਹ ਮਤਲਬ ਥੋੜ੍ਹੀ ਆ ਵੀ ਉਹ ਤੇ ਕਿੱਚੜ ਸਿੱਟਣਗੇ ਉੱਤੇ ਉਹਦੇ। ਪਹਿਲਾਂ ਮਦਦ ਕਰਦੇ ਸੀ, ਹੁਣ ਬਾਅਦ ਚ ਉਹਦਾ ਉਹ ਕਰੀ ਜਾਂਦੇ ਨੇ, ਉਹ ਇਹ ਆਏ ਆ, ਇਹ ਡਿਫਾਲਟਰ ਆ, ਉਹ ਆ ਵਾ। ਚਲੋ ਚਾਹ ਵੇਚ ਕੇ ਗੁਜ਼ਾਰਾ ਕਰਦੀ ਸੀ, ਕਿਵੇਂ ਵੀ ਕਰਦੀ ਸੀ ਸਾਡੀ ਕੁੜੀ, ਹੁਣ ਬਾਅਦ ਚ ਲੋਕ ਬਦਨਾਮ ਕਰੀ ਜਾਂਦੇ ਆ। ਇਹ ਕਿੱਧਰ ਦੀ ਸਿਆਣਪ ਆ ਜੀ?
ਪਰ ਕੁੜੀ ਤਾਂ ਕਹਿ ਰਹੀ ਸੀਗੀ ਵੀ ਉਹਦੇ ਪਿਓ ਦੀ ਮੌਤ ਹੋ ਚੁੱਕੀ ਹੈ, ਉਹਦਾ ਪਿਓ ਨਸ਼ਾ ਕਰਦਾ ਸੀ, ਚਿੱਟਾ ਪੀਂਦਾ ਸੀ, ਪਰ ਉਹਦਾ ਪਿਓ ਜਿਉਂਦਾ ਹੈ। ਉਹਦੇ ਪਿਓ ਨੇ ਤਾਂ ਸੋਸ਼ਲ ਮੀਡੀਆ ਤੇ ਇਹ ਆ ਕੇ ਕਿਹਾ ਵੀ ਉਹ ਬਿਲਕੁਲ ਸਹੀ ਹੈ, ਇਹੋ ਜਿਹੀ ਕੋਈ ਗੱਲਬਾਤ ਹੈ ਹੀ ਨਹੀਂ ਵੀ ਮਤਲਬ ਜਿਹੜੀ ਲੋਕਾਂ ਨੂੰ ਇਹ ਗੱਲ ਦੇਣੀ ਆਵੇ ਵੀ ਉਹ ਮੈਂ ਆਪਦੇ ਪਰਿਵਾਰ ਨੂੰ ਛੱਡਿਆ ਹੈ ਜਾਂ ਮੈਂ ਗਲਤ ਹੈ, ਕਿਉਂਕਿ ਉਹ ਕੁੜੀ ਕਹਿ ਰਹੀ ਹੈ ਵੀ ਮੇਰਾ ਪਿਓ ਮਰਿਆ ਹੋਇਆ ਹੈ, ਮੇਰਾ ਪਿਓ ਨਸ਼ਾ ਕਰਦਾ ਸੀ। ਇਹ ਗੱਲਾਂ ਵੀ ਮਤਲਬ ਸੁਣਨ ਦੇ ਵਿੱਚ ਬਹੁਤ ਆਈਆਂ ਹੈਗੀਆਂ।
ਇਹ ਤਾਂ ਆਪਾਂ ਨੂੰ ਕੀ ਪਤਾ ਵੀ ਕੁੜੀ ਨੇ ਕਿਉਂ ਕਿਹਾ, ਪਰ ਉਹ ਚਾਹ ਬਣਾਉਂਦੀ ਸੀਗੀ, ਦੇਖੋ ਹੋਟਲ ਤੇ ਤੁਹਾਡੇ ਸਾਹਮਣੇ ਹੀ, ਜਿਵੇਂ ਪਤਾ ਲੱਗ ਰਿਹਾ ਹੈਗਾ ਸਾਰੇ ਕਿਤੇ ਖਬਰ ਫੈਲੀ ਪਈ ਹੈਗੀ, ਤੇ ਵੀ ਉਹ ਜਮਾਂ ਵੀ ਗਲਤ ਨਹੀਂ ਸੀ ਕਿਸੇ ਵੀ ਪਾਸੋਂ, ਜਿਵੇਂ ਲੋਕ ਕਹਿ ਰਹੇ ਆ ਉਹਦੇ ਬਾਰੇ, ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੈ।
ਉਹਦਾ ਪਿਓ ਵੀ ਗਲਤ ਨਹੀਂ। ਫਿਰ ਜੇ ਦੇਖਿਆ ਜਾਵੇ, ਤੁਸੀਂ ਕਹਿੰਦੇ ਕੁੜੀ ਗਲਤ ਨਹੀਂ, ਤਾਂ ਪਿਓ ਨੇ ਆਪਣਾ ਪੱਖ ਰੱਖਿਆ। ਉਹ ਕਹਿੰਦਾ ਵੀ ਮੈਂ ਆਪਦੀ ਮਾਂ ਦੀ ਸੇਵਾ ਕਰਦਾ, ਉਹਦੀ ਮਾਂ ਦੇ ਪੈਰ ਮੁੜੇ ਹੋਏ ਐ, ਉਹਦੇ ਮਾਂ ਦੇ ਹੱਥ ਮੁੜੇ ਹੋਏ ਐ, ਉਹ ਆਟੋ ਚਲਾਉਂਦਾ ਹੈ, ਜਾ ਕੇ ਦਿਹਾੜੀਆਂ ਕਰਦਾ ਵਿਚਾਰਾ। ਮਤਲਬ ਫਿਰ ਇਹ ਜੇ ਚੀਜ਼ ਦੇਖੀ ਜਾਵੇ ਤਾਂ ਗਲਤ ਆਪਾਂ ਉਹਦੇ ਪਿਓ ਨੂੰ ਵੀ ਨਹੀਂ ਕਹਿ ਸਕਦੇ।
ਜੇ ਵੀ ਦੇਖੋ ਤੁਸੀਂ ਆਪ ਹੀ ਸਿਆਣੇ ਹੋ, ਜੇ ਕਿਸੇ ਦੇ ਪਰਿਵਾਰ ਵਿੱਚ ਕੋਈ ਪ੍ਰੋਬਲਮ ਚੱਲਦੀ ਹੈ, ਜੇ ਕੋਈ ਮਿਲ ਕੇ ਕੰਮ ਕਰਦਾ, ਉਹਦੇ ਵਿੱਚ ਦਿੱਕਤ ਕੀ ਹੈ ਕਿਸੇ ਨੂੰ? ਚਲੋ ਕੋਈ ਗੱਲ ਨਹੀਂ, ਉਹ ਘਰੇ ਜੇ ਕੋਈ ਢਿੱਲ ਮਾਸਾ, ਉਹ ਘਰਦਿਆਂ ਨੂੰ ਸਾਂਭਦਾ ਸੀ ਤੇ ਕੁੜੀ ਚਾਹ ਵੇਚ ਕੇ ਗੁਜ਼ਾਰਾ ਕਰਦੀ ਸੀ, ਇਹਦੇ ਵਿੱਚ ਦਿੱਕਤ ਕੀ ਆਈ ਕਿਸੇ ਨੂੰ?
ਨਹੀਂ, ਕਿਤੇ ਇਹ ਤਾਂ ਨਹੀਂ ਕਹਿ ਹੋ ਸਕਦਾ ਵੀ ਉਹ ਕੁੜੀ ਦੇ ਭਰਾ ਨੇ ਤੇ ਕੁੜੀ ਨੇ ਤੇ ਕੁੜੀ ਦੇ ਮਾਂ ਨੇ ਪਬਲਿਕ ਸਿਟੀ ਸਟੰਟ ਕੀਤਾ ਹੋਵੇ ਵੀ ਅਸੀਂ ਲੋਕਾਂ ਤੋਂ ਪੈਸੇ ਕਮਾਈਏ ਜਾਂ ਬਾਹਰੋਂ ਸਾਨੂੰ ਪੈਸੇ ਆਉਣ, ਵੀ ਚੰਗੇ ਪੈਸੇ ਇਕੱਠੇ ਹੋਣ ਸਾਨੂੰ, ਇਹ ਵੀ ਹੋ ਸਕਦਾ ਹੈ।
ਨਹੀਂ ਨਹੀਂ, ਇਹੋ ਜਿਹਾ ਕੁਛ ਵੀ ਨਹੀਂ, ਲੋਕ ਦੇਖ ਕੇ ਵੀ ਚੱਲ ਕੱਲੀ ਕੁੜੀ ਹੈਗੀ, ਅਗਲਾ ਮਦਦ ਕਰ ਹੀ ਦਿੰਦਾ ਹੈਗਾ ਜੀ। ਇਹਦੇ ਵਿੱਚ ਕੋਈ ਕੁਛ ਵੀ ਉਹ ਨਹੀਂ ਹੈਗਾ, ਜੋ ਕੁਛ ਸੋਚਦੇ ਆ ਲੋਕ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ।
ਤੇ ਹੁਣ ਜਿਵੇਂ ਤੁਸੀਂ ਹੋ, ਤੁਸੀਂ ਜਿਹੜਾ ਇੱਥੇ ਕੰਮ ਕਰ ਰਹੇ ਹੋ, ਕਿਤੇ ਇਹ ਤਾਂ ਨਹੀਂ ਵੀ ਤੁਸੀਂ ਵੀ ਇੱਕ ਲੋਕਾਂ ਦੀ ਨਿਗਾਹ ਦੇ ਵਿੱਚ ਆਉਣ ਕਰਕੇ ਜਾਂ ਪਬਲਿਸਿਟੀ ਸਟੰਟ ਤੁਹਾਡਾ ਵੀ ਹੋਏ ਵੀ ਅਸੀਂ ਵੀ ਕਮਾਈ ਮੋਟੀ ਕਰੀਏ, ਵੀ ਤੁਹਾਡੀ ਜਿਹੜੀ ਕੁੜੀ ਆ ਗਾਹਾਂ ਤੁਹਾਡੇ ਘਰਾਂ ਚੋਂ ਜਾਂ ਤੁਹਾਡੇ ਸਾਕ ਸੰਬੰਧੀਆਂ ਦੇ ਵਿੱਚ ਤੁਹਾਡੀ ਆਪਣੀ ਹੈ, ਵੀ ਉਹਦੇ ਕਰਕੇ ਮੈਨੂੰ ਵੀ ਲੋਕ ਚਾਰ ਪੈਸੇ ਦੇਣ ਤੇ ਮੇਰੀ ਵੀ ਬੱਲੇ ਬੱਲੇ ਹੋ ਜੇ ਤੇ ਮੈਂ ਮੋਟਾ ਪੈਸਾ ਛਾਪਾਂ, ਕਦੇ ਇਹ ਗੱਲ ਤੁਹਾਡੇ ਦਿਮਾਗ 'ਚ ਤਾਂ ਹੈ ਨਹੀਂ?
ਦੇਖੋ ਵੀਰ ਜੀ, ਇਹੋ ਜਿਹਾ ਕੁਝ ਵੀ ਨਹੀਂ। ਹਰ ਕਿਸੇ ਦਾ ਆਪਣਾ ਆਪਣਾ ਕੰਮ ਹੁੰਦਾ। ਜੇ ਹਰ ਕੋਈ ਇਹ ਸੋਚਣ ਲੱਗ ਗਿਆ ਵੀ ਸਾਡੀ ਕੋਈ ਮਦਦ ਕਰੂ, ਫਿਰ ਲੋਕ ਕੰਮ ਕਰਨਾ ਹੀ ਛੱਡ ਦੇਣਗੇ। ਇਹ ਤਾਂ ਕੰਮ ਆ ਸਾਡਾ, ਅਸੀਂ ਆਪਦਾ ਗੁਜ਼ਾਰਾ ਕਰਦੇ ਹਾਂ। ਅੱਡੇ ਕੋਲ ਢਾਬਾ ਖੋਲ੍ਹਿਆ ਛੋਟਾ ਜਿਹਾ, ਚਾਹ ਪਾਣੀ ਬਣਾਉਣੇ ਆ, ਦਾਲ ਪਾਣੀ, ਕੋਈ ਆਉਂਦਾ ਇੱਥੇ ਲੰਗਰ ਰੋਟੀ ਛਕ ਕੇ ਜਾਂਦੇ ਆ।
ਠੀਕ ਹੈ ਜੀ। ਆਹ ਕੁੜੀ ਕਹਿੰਦੀ ਬਾਈ ਮੈਂ ਇੱਥੇ ਲੱਗੀ ਹੋਈ ਐ ਤੇ ਰੋਟੀ ਪਾਣੀ ਦਾ ਦਾਲ ਢਾਬੇ ਤੇ ਲੱਗੀ ਐ, ਆਪਦਾ ਕੰਮਕਾਰ ਕਰਦੀ ਐ, ਤੇ ਕਹਿੰਦੀ ਇਹਦੇ 'ਚ ਕੋਈ ਪਬਲਿਸਿਟੀ ਸਟੰਟ ਵਾਲੀ ਗੱਲ ਨਹੀਂ। ਕਈ ਲੋਕਾਂ ਨੇ ਕਹਿੰਦੇ ਵੀ ਕੁੜੀ ਨੂੰ ਪਹਿਲਾਂ ਕਿਹਾ ਸੀ ਵੀ ਅਸੀਂ ਤੈਨੂੰ ਰੇਹੜੀ ਬਣਾ ਕੇ ਦੇਵਾਂਗੇ ਚਾਹ ਵਾਲੀ, ਅਸੀਂ ਤੈਨੂੰ ਪੈਸੇ ਦੇਵਾਂਗੇ। ਉਸ ਤੋਂ ਬਾਅਦ ਕਹਿੰਦੇ ਕੁੜੀ ਨੂੰ ਗਾਲਾਂ ਵੀ ਕੱਢ ਰਹੇ ਆ ਉਹ, 420 ਕਹਿ ਰਹੇ ਆ।
ਉਹੀ ਲੋਕ ਹੁਣ ਗਾਲਾਂ। ਇਹੀ ਤਾਂ ਗੱਲ ਆ ਭਰਾ ਵੀ ਪਹਿਲਾਂ ਹਾਂ ਕਹਿੰਦੇ ਸੀ ਬਹੁਤ ਦਿੱਤਾ ਵੀ ਆ ਉਸਨੂੰ, ਮਦਦ ਵੀ ਕਰਦੇ ਸੀ, ਹੁਣ ਵੀ ਕਰਦੇ ਸੀ, ਪਰ ਹੁਣ ਜਦੋਂ ਐਂ ਪਤਾ ਚੱਲ ਗਿਆ ਵੀ ਉਹਦੇ ਪਿਤਾ ਹੈਗਾ, ਉਸ ਤੋਂ ਬਾਅਦ ਉਹਨੂੰ ਗੰਦ ਬੋਲਦੇ ਆ, ਗਾਲਾਂ ਕੱਢਦੇ ਆ, ਇਹ ਆਏ ਹੈਗੇ, ਉਹ ਵੋ ਹੈਗੀ। ਹੁਣ ਵੀ ਉਹੀ ਕੁੜੀ ਆ ਜੀ, ਪਹਿਲਾਂ ਵੀ ਉਹੀ ਕੁੜੀ ਸੀ, ਹੁਣ ਵੀ ਜਦੋਂ ਉਹਨੂੰ ਚੰਗੀ ਕਹਿੰਦੇ ਸੀ, ਹੁਣ ਉਸੇ ਕੁੜੀ ਨੂੰ ਮਾੜਾ ਕਿਹਾ ਜਾਂਦਾ।
ਤੁਸੀਂ ਕਿਉਂ ਰੋਕ ਰਹੇ ਹੋ? ਚਾਹੇ ਪੱਤਰਕਾਰ ਹੈ ਚਾਹੇ ਹੋਰ ਲੋਕ ਹੈ, ਤੁਹਾਨੂੰ ਕਿਉਂ ਰੋਕ ਰਹੇ ਹੋ? ਮਤਲਬ ਜੇ ਆਪਾਂ ਕਹੀਏ ਵੀ ਕੁੜੀ ਨੇ ਪੈਸੇ ਕਮਾਏ ਆ, ਕੁੜੀ ਨੂੰ 5-6 ਲੱਖ ਰੁਪਏ ਦਿੱਤਾ, ਤਾਂ ਉਹਦੇ 'ਚ ਸੋਸ਼ਲ ਮੀਡੀਆ ਵਾਲਿਆਂ ਨੇ ਵੀ, ਜੇ ਦੇਖਿਆ ਜਾਵੇ ਸੋਸ਼ਲ ਮੀਡੀਆ ਵਾਲਿਆਂ ਨੂੰ ਵੀ ਕਮਾਈ ਹੋਈ ਹੈ।
ਭਰਾ ਜੀ, ਪੱਤਰਕਾਰਾਂ ਨੂੰ ਤਾਂ ਮੌਕਾ ਮਿਲਣਾ ਚਾਹੀਦਾ ਗਾ, ਕਿਉਂਕਿ ਇਹਨਾਂ ਨੂੰ ਵਧੀਆ ਚੰਗੇ ਲਾਇਕ ਵੀ ਆਉਂਦੇ ਨੇ। ਇਹੋ ਜਿਹੀ ਵੀਡੀਓ ਇਹਨਾਂ ਲੱਭਦੇ ਫਿਰਦੇ ਰਹਿੰਦੇ ਆ ਇਹ। ਹੁਣ ਜਿਵੇਂ ਤੁਸੀਂ ਕੈਮਰਾ ਲਾ ਲਿਆ ਮੇਰੇ ਤੇ ਆ ਕੇ, ਇਹ ਲੱਭਦੇ ਫਿਰਦੇ ਰਹਿੰਦੇ ਲਾਇਕ ਵਿਊ ਦੇ ਮਾਰੇ।
ਹੂੰ
ਇਹ ਨਹੀਂ ਦੇਖਦੇ ਵੀ ਕੋਈ ਗਰੀਬ ਆ, ਅਮੀਰ ਆ, ਜਾਂ ਕੀ ਵਾਰਦਾਤ ਹੋਈ ਆ, ਕੀ ਗੱਲ ਹੋਈ ਆ, ਇਹ ਉਹ ਗੱਲ ਨਹੀਂ ਸੋਚਦੇ ਆਪਦੇ।
ਕੁੜੀ ਦੀ ਇੰਨੀ ਛੋਟੀ ਉਮਰ ਹੈ, ਕੁੜੀ ਦੀ ਦੇਖਿਆ ਜਾਵੇ 16-17 ਸਾਲ ਦੀ ਉਮਰ ਹੈ, ਤਾਂ ਕੁੜੀ ਚਾਹ ਵੇਚਣ ਦੀ ਥਾਂ ਪੜ੍ਹ ਵੀ ਸਕਦੀ ਹੈ, ਪੜ੍ਹ ਕਿਉਂ ਨਹੀਂ ਰਹੀ ਉਹ? ਕਿਉਂਕਿ ਉਹ ਇੰਨੀਆਂ ਜਿਹੜੀਆਂ ਸੰਸਥਾ ਵਾਲੇ ਆ, ਜਿਹੜੇ ਲੋਕਾਂ ਦੀ ਸੇਵਾ ਕਰਦੇ ਆ, ਉਹਨਾਂ ਨੂੰ ਕਹਿ ਸਕਦੀ ਹੈ ਬਾਈ ਮੇਰੀ ਮਦਦ ਕਰੋ, ਮੈਨੂੰ ਪੈਸੇ ਦੀ ਲੋੜ ਹੈ, ਮੈਂ ਪੜ੍ਹਨਾ ਹੈ, ਮੈਂ ਪੜ੍ਹ ਕੇ ਅਫਸਰ ਨਹੀਂ ਬਣਨਾ ਹੈ, ਪੁਲਿਸ ਮੁਲਾਜ਼ਮ ਬਣਨਾ, ਕੁਝ ਵੀ ਹੈ। ਇਹ ਇੱਥੇ ਆ ਕੇ ਇਹ ਸ਼ਕਲ ਦੀ ਸੂਈ ਘੁੰਮਦੀ ਹੈ, ਕਿਉਂਕਿ ਵੀ ਇਹ ਸਾਨੂੰ ਲੱਗਦਾ ਵੀ ਹੋ ਸਕਦਾ ਵੀ ਪਬਲਿਕ ਸਿਟੀ ਸਟੰਟ ਜ਼ਰੂਰ ਹੋ ਸਕਦਾ।
ਇਸ ਚੀਜ਼ ਦੇ ਪਿੱਛੇ ਕੋਈ ਨਾ ਕੋਈ ਵਜ੍ਹਾ ਹੁੰਦੀ ਆ। ਪੜ੍ਹਨ ਲਿਖਣ ਨੂੰ ਹਰ ਕਿਸੇ ਦਾ ਜੀਅ ਕਰਦਾ ਵੀ ਮੈਂ ਪੜ੍ਹ ਲਿਖ ਕੇ ਨੌਕਰੀ ਕਰਾਂ, ਉਹਦਾ ਵੀ ਮਨ ਕਰਦਾ। ਜ਼ਰੂਰੀ ਤਾਂ ਨਹੀਂ ਵੀ ਇਹ ਜੂਠੇ ਭਾਂਡੇ ਮਾਂਜਾਂ ਲੋਕਾਂ ਦੇ, ਜਾਂ ਚਲੋ ਕੰਮ ਤਾਂ ਕਰਨਾ ਹੀ ਆਪਾਂ, ਕੋਈ ਵੀ ਕੰਮ ਮਾੜਾ ਨਹੀਂ ਹੁੰਦਾ। ਕੰਮ ਨੂੰ ਜਿਹੜੇ ਕਰਨ ਵਾਲੇ ਆ ਉਹ ਮਾੜੇ ਹੁੰਦੇ ਨੇ, ਕੰਮ ਕੋਈ ਮਾੜਾ ਨਹੀਂ ਹੁੰਦਾ। ਤੇ ਪਰ ਉਹਦੇ ਪਿੱਛੇ ਵਜ੍ਹਾ ਹੁੰਦੀ ਆ, ਰੀਜ਼ਨ ਹੁੰਦਾ ਕੋਈ ਕਾਰਨ। ਜਿਵੇਂ ਹੁਣ ਆਪਾਂ ਕਹਿੰਦੇ ਵੀ ਤੁਸੀਂ ਵੀ ਪੜ੍ਹਾਈ ਲਿਖਾਈ, ਉਹਦੇ ਘਰੇ ਇੱਕ ਬਜ਼ੁਰਗ ਮਾਤਾ ਬਿਮਾਰ ਪਈ ਆ, ਉਹਦੇ ਪਿਤਾ ਜੀ ਉਹਦੀ ਸੇਵਾ ਕਰ ਰਹੇ ਆ, ਤਾਂ ਪੜ੍ਹਾਊ ਲਿਖਾਊ ਕੌਣ ਉਹਨੂੰ? ਤੁਸੀਂ ਆਪ ਹੀ ਦੱਸੋ।
ਇੱਕ ਹੋਰ ਹੈ ਵੀ ਉਹਦੇ ਪਿਓ ਦੇ ਘਰੇ ਵੀ ਮਤਲਬ ਪੱਤਰਕਾਰਾਂ ਦਾ ਇੰਨਾ ਕੁ ਕਤਾਰ ਲੱਗੀ ਹੋਈ ਹੈ ਵੀ ਕਈ ਪੱਤਰਕਾਰ ਤਾਂ ਉੱਥੋਂ ਮੁੜ ਵੀ ਆਏ ਤੇ ਕਈ ਪੱਤਰਕਾਰ ਉੱਥੇ ਰਾਤ ਰੁਕੇ ਆ ਤੇ ਕਈ ਪੱਤਰਕਾਰਾਂ ਨੂੰ ਟਾਈਮ ਹੀ ਨਹੀਂ ਮਿਲਿਆ। ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਇੰਨੇ ਨਾ ਪੈਸੇ ਛਾਪ ਰਹੇ ਆ? ਵੀਡੀਓ ਇੱਕ ਹੁੰਦੀ ਹੈ, ਵੱਧ ਤੋਂ ਵੱਧ ਦੋ ਹੁੰਦੀਆਂ। ਕਈ ਪੱਤਰਕਾਰ ਤਾਂ 5 5 6 6 10 10 ਵੀਡੀਓ ਪਾ ਰਹੇ ਆ, ਸੇਮ ਵੀਡੀਓ, ਸੇਮ ਮੁੱਦਾ, ਸੇਮ ਗੱਲਾਂ ਬਾਤਾਂ। ਉਹਨਾਂ ਬਾਰੇ ਤੁਹਾਡਾ ਕੀ ਕਹਿਣਾ, ਕੀ ਵਿਚਾਰ ਹੈ ਤੁਹਾਡਾ ਜੀ?
ਪੱਤਰਕਾਰਾਂ ਨੂੰ ਪਤਾ ਹੁੰਦਾ ਜੀ ਵੀ ਇਹ ਵੀਡੀਓ ਜ਼ਿਆਦਾ ਵਾਇਰਲ ਹੋ ਰਹੀ ਆ, ਫਿਰ ਉੱਥੇ ਉਹ ਵਾਰ-ਵਾਰ ਜਾਂਦੇ ਨੇ। ਹੁਣ ਜਿਵੇਂ ਚੈਨਲ ਵਾਲੇ ਹੁੰਦੇ ਨੇ, ਵੱਡੇ ਨਿਊਜ਼ ਚੈਨਲ ਵਾਲੇ, ਉਹ ਉਸੇ ਇੱਕੋ ਹੀ ਖਬਰ ਦੇ ਪਿੱਛੇ ਲੱਗੇ ਰਹਿੰਦੇ। ਉਹਨਾਂ ਨੂੰ ਪਤਾ ਵੀ ਸਾਨੂੰ ਇੱਥੇ ਪੈਸਾ ਬਣਨਾ ਗਾ, ਹੋਰ ਕੁਝ ਵੀ ਨਹੀਂ।
ਹੂੰ
ਮਦਦ ਕਰਨ ਦੀ ਜਗ੍ਹਾ ਉਹ ਵੀਡੀਓ ਬਣਾਉਣ ਦੇ ਵਿੱਚ ਲੱਗੇ ਰਹਿੰਦੇ ਨੇ। ਬਸ ਵਿਊ ਲਾਇਕ ਦੇ ਮਾਰੇ ਕਰਦੇ ਨੇ ਇਹ ਚੀਜ਼ ਜੀ। ਖਬਰ ਹੁੰਦੀ ਆ ਇੱਕ ਵਾਰ ਲਾਓ, ਵਾਰ-ਵਾਰ ਥੋੜੀ ਨਾ ਕਿਸੇ ਨੂੰ ਜਲੀਲ ਕੀਤਾ ਜਾਂਦਾ।
ਹੂੰ
ਹਾਂਜੀ, ਜੇ ਇੱਕ ਗਰੀਬ ਪਰਿਵਾਰ ਆ, ਉਹਦਾ ਮਜ਼ਾਕ ਨਾ ਬਣਾਓ। ਜਿਵੇਂ ਹੁਣ ਵੀਡੀਓ ਬਣਾ ਬਣਾ ਕੇ ਪਾਈ ਜਾਂਦੇ ਨੇ ਇੰਸਟਾ ਤੇ, YouTube ਚੈਨਲਾਂ ਤੇ, ਇਹ ਮਜ਼ਾਕ ਹੀ ਬਣਦਾ ਜੀ, ਹੋਰ ਕੀ ਆ ਗਰੀਬ ਦਾ। ਚਲੋ ਜੇ ਕਿਸੇ ਨਾਲ ਇਹੋ ਜਿਹੀ ਗੱਲ ਬਣੀ ਵੀ ਆ, ਇੱਕ ਵਾਰ ਬਣਾਓ ਵੀਡੀਓ, ਹਾਂ ਦੱਸੋ ਵੀ ਆਹ ਗੱਲ ਹੋਈ ਆ, ਫਿਰ ਉਸ ਗੱਲ ਦਾ ਨਿਚੋੜ ਕੱਢ ਕੇ ਹਟਦੇ ਆ, ਵਾਰ-ਵਾਰ ਵੀਡੀਓ ਪਾਉਂਦੇ ਆ ਪੱਤਰਕਾਰ।
ਜਿਹੜੇ ਕੁੜੀ ਨੂੰ ਹੁਣ ਬਾਰ-ਬਾਰ ਕਹਿੰਦੇ 420 ਹੈ ਜੇ ਆਏ ਹੈ, ਕੋਈ ਬਹੁਤ ਗਲਤ ਸ਼ਬਦ ਹੈ, ਅਸੀਂ ਆਪਦੇ ਮੂੰਹੋਂ ਕਦੇ ਲੈ ਨਹੀਂ ਸਕਦੇ ਕਿਉਂਕਿ ਅਸੀਂ ਧੀਆਂ ਭੈਣਾਂ ਵਾਲੇ ਹੈ। ਉਹਨਾਂ ਨੂੰ ਬਾਈ ਕੀ ਤੁਹਾਡਾ ਕੀ ਕਹਿਣਾ ਚਾਹੁੰਦੇ ਹੋ? ਉਹ ਉਹਦੀ ਪੈਸੇ ਦੇ ਹੰਕਾਰ ਤੇ ਹੈ ਤਾਂ ਉਹ ਕੁੜੀ ਨੂੰ ਇਸ ਤਰੀਕੇ ਨਾਲ ਬੋਲ ਰਹੇ ਹੈ ਜਾਂ ਕੋਈ ਕੀ ਉਹਨਾਂ ਦੀ ਹੋਰ ਕੀ ਕੋਈ?
ਦੇਖੋ ਜੀ, ਅਸੀਂ ਤਾਂ ਇਹੀ ਕਹਿਣਾ ਚਾਹੁੰਦੇ, ਜੇ ਕੋਈ ਮਿਹਨਤ ਕਰਦਾ ਉਹਨੂੰ ਇਸ ਤਰ੍ਹਾਂ ਨਾ ਕਹੋ। ਮਿਹਨਤ ਕਰਨਾ ਚੰਗੀ ਗੱਲ ਆ, ਆਪਦੀ ਮਿਹਨਤ ਕਰਕੇ ਖਾਂਦੀ ਆ ਉਹ ਕੁੜੀ, ਕੋਈ ਕਿਸੇ ਤੋਂ ਪੱਲੋਂ ਨਹੀਂ ਮੰਗਦੀ। ਚਲੋ ਜੋ ਕਿਸੇ ਨੇ ਦੇਤਾ ਚੰਗਾ ਕੀਤਾ, ਪਰ ਹੁਣ ਉਹਨੂੰ ਸੁਣਾਉਣ ਨਾ, ਜਲੀਲ ਨਾ ਕਰਨ, ਤਾਂ ਕਿ ਕੁੜੀ ਨੂੰ ਕੋਈ ਵੀ ਇਹੋ ਜਿਹਾ ਐਕਸ਼ਨ ਨਾ ਲੈਣਾ ਪਵੇ ਵੀ ਉਹ ਹਰਖ ਦੇ ਵਿੱਚ ਆ ਕੇ ਕੁਝ ਵੀ ਕਰ ਸਕਦੀ ਹੈਗੀ।
ਹੂੰ ਤੁਹਾਡੇ ਹਿਸਾਬ ਨਾਲ ਜੇ ਕੁੜੀ ਨੂੰ ਇਸੇ ਤਰ੍ਹਾਂ ਨਾਲ ਦਿਮਾਗੀ ਤੌਰ ਤੇ ਮੈਂਟਲੀ ਅਪਸੈਟ ਟੌਰਚਰ ਕਰਦੇ ਰਹੇ ਤਾਂ ਤੁਹਾਨੂੰ ਕੀ ਲੱਗਦਾ ਵੀ ਕੁੜੀ ਕੀ ਕਦਮ ਚੱਕ ਸਕਦੀ ਹੈ ਜੀ?
ਦੇਖੋ ਜੀ, ਗੁੱਸਾ ਵਧਿਆ ਪਿਆ ਲੋਕਾਂ ਦੇ ਵਿੱਚ ਹਨਾ, ਉਹ ਕੁੜੀ ਜਵਾਨ ਕੁੜੀ ਆ, ਕੁਝ ਵੀ ਕਰ ਸਕਦੀ ਆ, ਉਹਦਾ ਦੇਣਦਾਰ ਕੌਣ ਆ ਜੀ?
ਜੀ ਜੀ। ਸੋ ਬਾਈ ਇਹ ਜਿਹੜਾ ਮਤਲਬ ਅਸੀਂ ਤੁਹਾਡੇ ਨਾਲ ਗੱਲਬਾਤ ਕਰਨ ਆਏ ਆ, ਸਾਨੂੰ ਪਤਾ ਲੱਗਿਆ ਵੀ ਇਹ ਕੁੜੀ ਨਾਲ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਹੋ ਰਹੀਆਂ, ਕੁੜੀ ਨੂੰ ਮੈਂਟਲੀ ਤੌਰ ਤੇ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ ਤੇ ਜਿਹੜੀਆਂ ਉਹਨੂੰ ਗੱਲਾਂ ਸਿਖਾਈਆਂ ਗਈਆਂ ਵੀ ਪਿਓ ਮਰਿਆ, ਪਿਓ ਨਸ਼ੇ ਕਰਦਾ, ਉਹਦੇ ਪਿੱਛੇ ਕਿਹਦਾ ਹੱਥ ਹੋ ਸਕਦਾ ਜੀ? ਤੁਸੀਂ ਇਹ ਚੀਜ਼ ਨੂੰ ਕਿਸ ਤਰੀਕੇ ਨਾਲ ਤੁਸੀਂ ਸੋਚਦੇ ਹੋ ਵੀ ਉਹਨੂੰ ਪੜ੍ਹਾਇਆ ਗਿਆ ਹੈ ਜਾਂ ਕੁੜੀ ਨੂੰ ਉਸ ਤਰੀਕੇ ਨਾਲ?
ਇਹ ਤਾਂ ਦੇਖੋ ਆਪਾਂ ਭਾਈ ਕੀ ਕਹਿ ਸਕਦੇ ਹਾਂ, ਕਿਸੇ ਦੇ ਘਰ ਬਾਰੇ ਆਪਾਂ ਨੂੰ ਕੀ ਪਤਾ ਹੁੰਦਾ ਜੀ, ਆਪਾਂ ਕਿਹੜਾ ਕੋਈ ਉਹਨਾਂ ਦੇ ਰੋਜ਼ ਨਜ਼ਦੀਕ ਜਾਂਦੇ ਸੀ। ਜਿੰਨੀ ਗੱਲ ਸੁਣੀ ਆ ਭਰਾ ਜੀ, ਅਸੀਂ ਉਹੀ ਦੱਸਿਆ ਤੁਹਾਨੂੰ ਵੀ ਹਾਂ, ਸਾਨੂੰ ਇਹ ਗੱਲ ਦਾ ਨਹੀਂ ਪਤਾ ਵੀ ਉਹ ਪੜ੍ਹੀ ਲਿਖੀ ਆ ਜਾਂ ਕਿਵੇਂ ਗੁਜ਼ਾਰਾ ਹੁੰਦਾ ਜਾਂ ਉਹਦਾ ਪਿਤਾ ਹੈ ਨਹੀਂ, ਸਾਨੂੰ ਇਸ ਗੱਲ ਦਾ ਕੁਝ ਪਤਾ ਨਹੀਂ।
ਹੂੰ
ਪਰ ਇੰਨਾ ਜ਼ਰੂਰ ਪਤਾ ਵੀ ਹਾਂ, ਲੋਕਾਂ ਨੇ ਉਹਦੀ ਮਦਦ ਕੀਤੀ ਆ।
ਹੂੰ
ਕੱਲ੍ਹ ਤੱਕ ਤਾਂ ਉਹਨੂੰ ਚੰਗਾ ਕਹਿੰਦੇ ਸੀ, ਅੱਜ ਮਾੜਾ ਕਹਿੰਦੇ ਆ, ਇੰਨਾ ਜ਼ਰੂਰ ਪਤਾ ਸਾਨੂੰ।
ਸੋ ਲੋਕਾਂ ਦੀ ਸੋਚ ਪਤਾ ਲੱਗ ਗਈ ਵੀ ਲੋਕ ਭੇਡ ਚਾਲ, ਭੇਡਾਂ ਵਰਗੇ ਲੋਕ ਹੈ, ਇੱਕ ਭੇਡ ਛਾਲ ਮਾਰਦੀ ਤੇ ਮਗਰ 10 ਭੇਡਾਂ ਹੋਰ ਛਾਲ ਮਾਰਦੀਆਂ।
ਹਾਂਜੀ ਹਾਂਜੀ, ਤੇ ਫਿਰ ਸਾਰੀਆਂ ਡਿੱਗਦੀਆਂ ਪਿੱਛੇ, ਇਹੋ ਹੀ ਗੱਲ ਹੈ ਜੀ ਜਮਾਂ।
ਜੇ ਲੋਕ ਉਹ ਕੁੜੀ ਨੂੰ ਕੱਲ੍ਹ ਚੰਗਾ ਕਹਿ ਰਹੇ ਸੀ, ਬਹੁਤ ਲੋਕਾਂ ਨੇ ਹਮਦਰਦੀ ਜਤਾਈ, ਕੁੜੀਆਂ ਦੇ ਕੋਲੇ ਗਏ, ਉਹਨੂੰ ਬਹੁਤ ਪਿਆਰ ਦਿੱਤਾ ਵੀ ਬੇਟੇ ਅਸੀਂ ਤੇਰੇ ਨਾਲ ਹੈ, ਕੋਈ ਚੱਕਰ ਨਹੀਂ, ਟੈਨਸ਼ਨ ਨਹੀਂ ਲੈਣੀ। ਜਦੋਂ ਕੁੜੀ ਦਾ ਪਤਾ ਲੱਗਿਆ ਵੀ ਉਹਦਾ ਪਿਓ ਜਿਉਂਦਾ ਹੈ ਤੇ ਉਹਦਾ ਪਿਓ ਦੀ ਵੀਡੀਓ ਆਈ, ਪਿਓ ਉਹਦਾ ਰੋਣ ਲੱਗ ਗਿਆ ਤੇ ਮਤਲਬ ਲੋਕਾਂ ਨੇ ਕੁੜੀ ਨੂੰ ਬਹੁਤ ਜਲੀਲ ਗਲਤ ਸ਼ਬਦ ਤੇ ਉਹਨੂੰ ਅਪਸ਼ਬਦ ਬੋਲੇ। ਮਤਲਬ ਇਹਦੇ 'ਚ ਲੋਕਾਂ ਦੀ ਆਪਾਂ ਨੂੰ ਮਾਨਸਿਕਤਾ, ਲੋਕਾਂ ਦੀ ਸੋਚ ਪਤਾ ਲੱਗੀ ਲੋਕਾਂ ਦੀ ਸੋਚ ਕਿੱਥੇ ਖੜੀ ਹੈ।
ਹਾਂਜੀ, ਚਲੋ ਜੇ ਉਹਦੇ ਪਿਤਾ ਜਿਉਂਦਾ ਵੀ ਆ, ਫਿਰ ਕਿਸੇ ਗਰੀਬ ਦੀ ਮਦਦ ਕਰਨਾ ਕੋਈ ਮਾੜੀ ਗੱਲ ਨਹੀਂ।
ਹਾਂ ਤੇ ਹਾਂ
ਹੋ ਸਕਿਆ ਪਿਤਾ ਨੂੰ ਵੀ ਕੋਈ ਗੰਭੀਰ ਬਿਮਾਰੀ ਹੋ ਸਕਦੀ ਆ, ਕੰਮ ਨਹੀਂ ਕਰ ਸਕਦਾ, ਕੁੜੀ ਦੇ ਸਿਰ ਤੇ ਜ਼ਿੰਮੇਵਾਰੀ ਹੋਵੇ, ਪਰ ਲੋਕਾਂ ਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਆਪਾਂ ਜੇ ਕਿਸੇ ਦੀ ਮਦਦ ਕਰਦੇ ਹਾਂ ਤਾਂ ਸੁਣਾਉਣਾ ਨਹੀਂ ਚਾਹੀਦਾ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਉਹਦੇ ਫਾਦਰ ਸਾਹਿਬ ਹੈ, ਉਹਦੇ ਫਾਦਰ ਸਾਹਿਬ ਨੂੰ ਆਪਦੇ ਪਰਿਵਾਰ ਨਾਲ ਚਲੋ ਮਿਸਅੰਡਰਸਟੈਂਡਿੰਗ ਹੋ ਜਾਂਦੀ ਹੈ ਪਰਿਵਾਰ ਦੇ ਵਿੱਚ, ਸੌ ਗਲਤਫਹਿਮੀਆਂ ਹੋ ਜਾਂਦੀਆਂ, ਦੂਰ ਹੋ ਜਾਂਦੇ ਆ। ਤੁਸੀਂ ਉਹਦੇ ਪਰਿਵਾਰ ਦੇ ਵਿੱਚ ਮਤਲਬ ਪਿਓ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਕਿਉਂਕਿ ਬੱਚਿਆਂ ਦੀ ਜ਼ਿੰਦਗੀ ਖਰਾਬ ਹੋ ਜਾਂਦੀ ਹੈ, ਮਾਂ ਪਿਓ ਦਾ ਕੁਝ ਨਹੀਂ ਜਾਂਦਾ।
ਉਹ ਪਿਤਾ ਵੀ ਕੀ ਕਰ ਸਕਦਾ ਵੀ ਚਲੋ ਹੁਣ ਉਸ ਨੂੰ ਪਹਿਲਾਂ ਵੀ ਕਹਿ ਕੇ ਹਟੀ ਹਾਂ ਜੀ, ਮੈਸੇਜ ਤਾਂ ਕੀ ਦੇਣਾ ਜੀ। ਚਲੋ ਕੁੜੀ ਗੁਜ਼ਾਰਾ ਕਰਦੀ ਆਪਦਾ ਕੰਮ ਕਰਕੇ, ਚਾਹ ਦਾ, ਢਾਬੇ ਤੇ ਦਾਲ ਰੋਟੀ ਦਾ, ਜਿਵੇਂ ਵੀ ਘਰ ਚੱਲਦਾ ਜੀ। ਆਪਾਂ ਕਿਸੇ ਬਾਰੇ, ਗਰੀਬ ਬਾਰੇ ਕੋਈ ਮਾੜਾ ਨਹੀਂ ਕਹਿਣਾ ਚਾਹੁੰਦੇ ਜੀ। ਉਹ ਵਿਚਾਰੀ ਗੁਜ਼ਾਰਾ ਕਰ ਰਹੀ ਹੈ, ਆਪਾਂ ਉਹਦੇ ਪਿਤਾ ਨੂੰ ਕੀ ਕਹੀਏ? ਹੋ ਸਕੇ ਉਹਨਾਂ ਦੇ ਘਰ ਦੇ ਵਿੱਚ ਕੋਈ ਹੋਰ ਕਮਾਉਣ ਵਾਲਾ ਨਾ ਹੋਵੇ।
ਸੋ ਲੋਕਾਂ ਨੂੰ ਬੇਨਤੀ ਹੈ ਵੀ ਬਾਈ ਉਹਨਾਂ ਦੇ ਪਰਿਵਾਰ ਨੂੰ ਨੇੜੇ ਲਿਆਉਣ ਦੀ ਕੋਸ਼ਿਸ਼ ਕਰੋ। ਉਹਨਾਂ ਦੇ ਵਿੱਚ ਦਿਮਾਗ ਦੇ ਵਿੱਚ, ਦਿਲ ਦੇ ਵਿੱਚ ਗਲਤ ਵਿਚਾਰ ਉਹਨਾਂ ਦੇ ਕੀ ਹੈ, ਉਹਨਾਂ ਨੂੰ ਦੂਰ ਨਾ ਕਰੋ।
ਹਾਂਜੀ
ਵੀਡੀਓ ਦੇ ਬਣਾਉਣ ਦੇ ਚੱਕਰ 'ਚ ਉਹਨਾਂ ਦੇ ਤੁਸੀਂ ਦੂਰ ਨਾ ਕਰੋ, ਕਿਉਂਕਿ ਲੋਕ ਆਪਣੇ ਵਿਊਆਂ ਲਈ ਕਦੇ ਉਹਦੇ ਪਿਓ ਨੂੰ ਮਾੜਾ ਕਹਿੰਦੇ, ਕਦੇ ਉਹਦੀ ਕੁੜੀ ਨੂੰ ਮਾੜਾ ਕਹਿੰਦੇ ਆ, ਕਦੇ ਥੱਲੇ ਗਲਤ ਕਮੈਂਟ ਕਰਦੇ ਆ। ਤੇ ਅਸੀਂ ਤੇ ਮਾਂ ਪਿਓ ਨੂੰ ਵੀ ਇਹੀ ਬੇਨਤੀ ਕਰਦੇ ਆ, ਅਸੀਂ ਜਿਹੜੀ ਵੀਡੀਓ ਬਣਾਈ ਹੈ ਇਹ ਆਰਟਿਸਟ ਨੂੰ ਲੈ ਕੇ ਬਣਾਈ ਹੈ ਜੀ, ਵੀ ਇਹ ਵੀਡੀਓ ਦੇ ਵਿੱਚ ਅਸੀਂ ਇਹ ਕੁੜੀ ਨੂੰ ਇੱਕ ਉਹ ਕੁੜੀ ਦਾ ਅਸੀਂ ਕਿਰਦਾਰ ਦਿੱਤਾ ਗਿਆ ਵੀ ਇਹ ਉਹ ਕਰੈਕਟਰ, ਉਹ ਕਰੈਕਟਰ ਦੇ ਨਾਲ ਕੋਈ ਇਹਦਾ ਰਿਲੇਸ਼ਨ ਹੈ ਜੋ ਇੱਕ ਕਾਲਪਨਿਕ ਕਰੈਕਟਰ ਹੈ। ਸੋ ਇਹ ਕਰੈਕਟਰ ਦੇ ਵਿੱਚ ਇਸ ਕੁੜੀ ਨੇ ਐ ਸਮਝਾਇਆ ਵੀ ਜੇ ਕਿਸੇ ਦੀ ਕੋਈ ਗੱਲਬਾਤ ਹੁੰਦੀ ਹੈ, ਮਿਸਅੰਡਰਸਟੈਂਡਿੰਗ ਹੁੰਦੀ ਹੈ, ਤਾਂ ਉਹਨੂੰ ਘਰੇ ਬਹਿ ਕੇ ਸੁਲਝਾਓ, ਤਾਂ ਆਪਣਾ ਜਲੂਸ ਨਾ ਦਿਖਾਓ, ਕਿਉਂਕਿ ਜਾਂਦਾ ਕਿਸੇ ਦਾ ਕੁਝ ਨਹੀਂ ਜਾਂਦਾ ਤੇ ਆਪਣੇ ਪਰਿਵਾਰ, ਆਪਣੇ ਬੱਚੇ ਰੁੱਲ ਜਾਂਦੇ ਆ। ਸਹੀ ਹੈ ਸੁੱਖੀ, ਠੀਕ ਹੈ ਨਾ ਬਾਈ?
ਹਾਂਜੀ ਹਾਂਜੀ।
ਹਾਂ, ਹੋਰ ਸੁੱਖੀ ਕੀ ਮੈਸੇਜ ਦੇਣਾ ਚਾਹੁੰਦੇ ਸਮਾਜ ਨੂੰ ਬਾਈ?
ਸਤਿ ਸ਼੍ਰੀ ਅਕਾਲ ਜੀ। ਮੈਸੇਜ ਇਹੀ ਆ, ਜੇ ਆਪਾਂ ਕਿਸੇ ਗਰੀਬ ਦੀ ਮਦਦ ਕਰਦੇ ਹਾਂ ਤਾਂ ਉਹਨੂੰ ਸੁਣਾਓ ਨਾ, ਜਲੀਲ ਨਾ ਕਰੋ, ਤਾਂ ਕਿ ਉਹਨੂੰ ਗਲਤ ਐਕਸ਼ਨ ਨਾ ਲੈਣਾ ਪਵੇ।
ਜੀ।
ਇਹ ਚਲੋ ਉਹ ਪੰਜਾਬ ਦੀ ਬੇਟੀ ਆ, ਕੁਝ ਗਲਤ ਨਹੀਂ ਕਰ ਰਹੀ, ਮਿਹਨਤ ਕਰਕੇ ਆਪਦਾ ਗੁਜ਼ਾਰਾ ਕਰ ਰਹੀ ਆ। ਜੇ ਕਿਸੇ ਨੇ ਉਹਦੀ ਮਦਦ ਕੀਤੀ ਆ ਤਾਂ ਉਹਨੂੰ ਜਲੀਲ ਨਾ ਕਰੋ, ਬਸ ਇਹੀ ਬੇਨਤੀ ਹੈ।
ਸੋ ਬਾਈ ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਓ। ਅਸੀਂ ਇਹੀ ਕਹਿੰਦੇ ਆ ਵੀ ਲੋਕਾਂ ਨੇ ਬਹੁਤ ਮੁੱਦਾ ਬਣਾਇਆ, ਬਹੁਤ ਲੋਕ ਮੁੱਦਾ ਚੱਕਿਆ। ਕਈ ਲੋਕ ਕਹਿੰਦੇ ਅਸੀਂ ਤੁਹਾਨੂੰ ਵੀ ਰੇਹੜੀ ਦੇਵਾਂਗੇ, ਪਹਿਲਾਂ ਕਹਿੰਦੇ, ਮਗਰੋਂ ਕਹਿੰਦੇ ਸੀ ਤੂੰ ਤੇਰੀ ਔਕਾਤ ਹੈ ਨਹੀਂ, ਤੂੰ 420 ਕਰਦੀ ਐ, ਤੈਨੂੰ ਰੇਹੜੀ ਨਹੀਂ ਦਿੰਦੇ। ਤਾਂ ਉਹ ਬੰਦਿਆਂ ਨੂੰ ਬੇਨਤੀ ਹੈ ਵੀ ਤੁਹਾਡੀ ਰੇਹੜੀ ਨਾਲ ਨਾ ਤਾਂ ਉਹਦੀ ਚਾਹ ਅੱਜ ਚੱਲੇ ਨਾ ਚਾਹ ਕੱਲ੍ਹ ਨੂੰ ਵਿਕੇ।
ਹਾਂਜੀ।
ਸੋ ਜਿੱਥੇ ਕੁੜੀ ਦਾ ਅੱਡਾ ਲੱਗਿਆ, ਬੇਨਤੀ ਹੈ ਚਾਹ ਉੱਥੋਂ ਜ਼ਰੂਰ ਪੀ ਕੇ ਆਓ, ਉਹਦੀ ਕੁੜੀ ਦੀ ਮਦਦ ਕਰੋ, ਆਪਦਾ ਰੁਜ਼ਗਾਰ ਨਾਲ ਆਪਦਾ ਘਰ-ਬਾਰ ਤੋਰੇ। ਸਤਿ ਸ਼੍ਰੀ ਅਕਾਲ ਜੀ। ਅੱਛਾ,
ਅਸੀਂ ਆਪਦਾ ਕੰਮ ਕਰ ਰਹੇ ਹਾਂ, ਸਾਨੂੰ ਵੀਡੀਓ ਵੀਡੀਓ ਬਣਾਉਣ ਦੀ ਕੋਈ ਲੋੜ ਨਹੀਂ, ਨਾ ਹੀ
ਨਹੀਂ ਵੀਡੀਓ ਥੋੜੀ ਤਾਂ ਬਣਾ ਰਹੇ ਆ ਵੀ ਤੁਹਾਡੀ ਕੋਈ ਮਦਦ ਕਰਦੇ ਜੀ। ਤੁਸੀਂ ਢਾਬੇ ਤੇ ਕੰਮ ਕਰ ਰਹੇ ਹੋ, ਤੁਸੀਂ ਇੱਕ ਢਾਬੇ ਤੇ ਲੱਗੇ ਹੋਏ ਹੋ ਅੱਜ, ਹਨਾ ਜੀ? ਤੁਹਾਡੀ ਕੋਈ ਮਦਦ ਕਰਦੇ, ਤੁਹਾਡੀ ਚਾਰ ਪੈਸੇ ਦੀ ਹੈਲਪ ਹੋ ਜੇ, ਤਾਂ ਇਹਦੇ 'ਚ ਮਾੜਾ ਵੀ ਕੀ ਹੈ?
ਸਾਨੂੰ ਕਿਸੇ ਵੀ ਮਦਦ ਦੀ ਲੋੜ ਨਹੀਂ ਹੈਗੀ। ਪਹਿਲਾਂ ਲੋਕ ਮਦਦ ਕਰਦੇ ਆ, ਬਾਅਦ 'ਚ ਫਿਰ ਉਸੇ ਨੂੰ ਗਲਤ ਕਹਿਣ ਲੱਗ ਜਾਂਦੇ ਆ। ਇਸ ਕਰਕੇ ਅਸੀਂ ਬਸ ਜਿਵੇਂ ਸਾਡਾ ਚੱਲਦਾ ਠੀਕ ਹੈ।
ਨਹੀਂ, ਤੁਸੀਂ ਇਹ ਗੱਲ ਕਿਵੇਂ ਕਹਿ ਸਕਦੇ ਹੋ ਵੀ ਲੋਕ ਪਹਿਲਾਂ ਮਦਦ ਕਰਦੇ ਆ, ਫਿਰ ਲੋਕ ਤੁਹਾਨੂੰ ਗਾਲਾਂ ਕੱਢਦੇ ਆ, ਵੀ ਲੋਕ ਜਲੀਲ ਕਰਦੇ ਆ, ਅਵਾ ਤਵਾ ਬੋਲਦੇ ਆ? ਇਹ ਤੁਸੀਂ ਇਹ ਗੱਲ ਦਲੀਲ ਨਾਲ ਕਹਿ ਸਕਦੇ ਹੋ ਤੁਸੀਂ ਇਹ ਗੱਲ?
ਪਹਿਲੀ ਗੱਲ ਤਾਂ ਜਦੋਂ ਲੋਕਾਂ ਨੂੰ ਇਹ ਪਤਾ ਸੀਗਾ ਵੀ ਸਾਡੀ ਕੁੜੀ ਦੇ ਪਿਓ ਨਹੀਂ ਹੈਗਾ, ਉਦੋਂ ਤਾਂ ਉਹਨੂੰ ਪੈਸੇ ਦੇ ਕੇ ਜਾਂਦੇ ਸੀ, ਉਹਦੀ ਮਦਦ ਕਰਦੇ ਸੀ। ਜਦੋਂ ਲੋਕਾਂ ਨੂੰ ਇਹ ਪਤਾ ਚੱਲ ਗਿਆ ਵੀ ਉਹਦੇ ਪਿਓ ਹੈਗਾ ਗਾ, ਫਿਰ ਉਸੇ ਕੁੜੀ ਨੂੰ ਗਲਤ ਸਾਬਤ ਕਰਨ ਲੱਗ ਗਏ। ਹੁਣ ਉਹਨੂੰ ਸੌ ਕੁਛ ਬੋਲਦੇ ਆ, ਇਹ ਆਏਂ ਆ, ਉਹ ਆ, ਵੋ ਆ। ਫਿਰ ਇਹ ਦੱਸੋ ਤੁਸੀਂ ਕਿਸ ਤਰ੍ਹਾਂ ਦਾ ਉਹ ਹੈ ਜੀ ਇਹ ਮਦਦ? ਪਹਿਲਾਂ ਅਗਲੇ ਦੀ ਮਦਦ ਕਰੋ, ਫਿਰ ਜਲੀਲ ਕਰੋ।
ਤੇ ਤੁਸੀਂ ਵੀ ਇੱਥੇ ਢਾਬੇ ਤੇ ਲੱਗੇ ਹੋਏ ਹੋ ਜੀ? ਇੱਥੇ ਢਾਬੇ ਤੇ ਕੰਮ ਕਰ ਰਹੇ ਹੋ?
ਹਾਂਜੀ। ਹਾਂਜੀ ਬਾਈ ਜੀ।
ਤੁਸੀਂ ਕਿੰਨੀ ਸੈਲਰੀ ਤੇ ਕੰਮ ਕਰ ਰਹੇ ਹੋ ਜੀ ਤੇ ਕਿੰਨਾ ਤੁਹਾਨੂੰ ਮਹੀਨੇ ਦੇ ਕਿੰਨੇ ਪੈਸੇ ਦਿੰਦੇ ਹੈਗੇ ਇਹ?
3000 ਰੁਪਏ ਦਿੰਦੇ ਆ ਜੀ।
3000 ਰੁਪਏ ਦਿੰਦੇ ਆ, ਠੀਕ ਹੈ ਜੀ।
ਹਾਂਜੀ।
ਤੇ ਮਤਲਬ ਜਿਹੜੇ ਲੋਕਾਂ ਨੇ ਕੁੜੀ ਦੀ ਮਦਦ ਕੀਤੀ, ਉਹ ਹੁਣ ਕੁੜੀ ਨੂੰ ਗਾਲਾਂ ਕੱਢ ਰਹੇ ਆ।
ਹਾਂਜੀ।
ਤੇ ਕੁੜੀ ਨੂੰ ਕਹਿੰਦੇ ਵੀ ਇਹ ਵੀ ਸੁਣਨ ਚ ਆਇਆ ਵੀ ਕੁੜੀ ਨੇ 5-7 ਲੱਖ ਰੁਪਈਆ ਇਹ ਤੋਂ ਪਹਿਲਾਂ ਕਮਾ ਚੁੱਕੀ ਆ ਉਹ, ਤੇ ਉਹ ਇੱਕ ਪਬਲਿਕ ਸਿਟੀ ਸਟੰਟ ਸੀਗਾ, ਉਹ ਡਰਾਮੇ ਕਰ ਰਹੀ ਸੀ ਉਹ।
ਨਹੀਂ, ਡਰਾਮਾ ਤਾਂ ਨਹੀਂ ਕਰਦੀ ਸੀਗੀ, ਮਦਦ ਕਰਦੇ ਸੀ ਲੋਕ, ਚਲੋ ਗਰੀਬ ਕਰਕੇ ਕਰਦੇ ਸੀ। ਹੁਣ ਇਹਦਾ ਇਹ ਮਤਲਬ ਥੋੜ੍ਹੀ ਆ ਵੀ ਉਹ ਤੇ ਕਿੱਚੜ ਸਿੱਟਣਗੇ ਉੱਤੇ ਉਹਦੇ। ਪਹਿਲਾਂ ਮਦਦ ਕਰਦੇ ਸੀ, ਹੁਣ ਬਾਅਦ ਚ ਉਹਦਾ ਉਹ ਕਰੀ ਜਾਂਦੇ ਨੇ, ਉਹ ਇਹ ਐਂ ਆ, ਇਹ ਡਿਫਾਲਟਰ ਆ, ਉਹ ਆ ਵਾ। ਚਲੋ ਚਾਹ ਵੇਚ ਕੇ ਗੁਜ਼ਾਰਾ ਕਰਦੀ ਸੀ, ਕਿਵੇਂ ਵੀ ਕਰਦੀ ਸੀ ਸਾਡੀ ਕੁੜੀ, ਹੁਣ ਬਾਅਦ ਚ ਲੋਕ ਬਦਨਾਮ ਕਰੀ ਜਾਂਦੇ ਆ। ਇਹ ਕਿੱਧਰ ਦੀ ਸਿਆਣਪ ਆ ਜੀ?
ਪਰ ਕੁੜੀ ਤਾਂ ਕਹਿ ਰਹੀ ਸੀਗੀ ਵੀ ਉਹਦੇ ਪਿਓ ਦੀ ਮੌਤ ਹੋ ਚੁੱਕੀ ਹੈ, ਉਹਦਾ ਪਿਓ ਨਸ਼ਾ ਕਰਦਾ ਸੀ, ਚਿੱਟਾ ਪੀਂਦਾ ਸੀ, ਪਰ ਉਹਦਾ ਪਿਓ ਜਿਉਂਦਾ ਹੈ। ਉਹਦੇ ਪਿਓ ਨੇ ਤਾਂ ਸੋਸ਼ਲ ਮੀਡੀਆ ਤੇ ਇਹ ਆ ਕੇ ਕਿਹਾ ਵੀ ਉਹ ਬਿਲਕੁਲ ਸਹੀ ਹੈ, ਇਹੋ ਜਿਹੀ ਕੋਈ ਗੱਲਬਾਤ ਹੈ ਹੀ ਨਹੀਂ ਵੀ ਮਤਲਬ ਜਿਹੜੀ ਲੋਕਾਂ ਨੂੰ ਇਹ ਗੱਲ ਦੇਣੀ ਆਵੇ ਵੀ ਉਹ ਮੈਂ ਆਪਦੇ ਪਰਿਵਾਰ ਨੂੰ ਛੱਡਿਆ ਜਾਂ ਮੈਂ ਗਲਤ ਹੈ, ਕਿਉਂਕਿ ਉਹ ਕੁੜੀ ਕਹਿ ਰਹੀ ਹੈ ਵੀ ਮੇਰਾ ਪਿਓ ਮਰਿਆ ਹੋਇਆ ਹੈ, ਮੇਰਾ ਪਿਓ ਨਸ਼ਾ ਕਰਦਾ ਸੀ। ਇਹ ਗੱਲਾਂ ਵੀ ਮਤਲਬ ਸੁਣਨ ਦੇ ਵਿੱਚ ਬਹੁਤ ਆਈਆਂ ਹੈਗੀਆਂ।
ਇਹ ਤਾਂ ਆਪਾਂ ਨੂੰ ਕੀ ਪਤਾ ਵੀ ਕੁੜੀ ਨੇ ਕਿਉਂ ਕਿਹਾ, ਪਰ ਉਹ ਚਾਹ ਬਣਾਉਂਦੀ ਸੀਗੀ, ਦੇਖੋ ਹੋਟਲ ਤੇ ਤੁਹਾਡੇ ਸਾਹਮਣੇ ਹੀ, ਜਿਵੇਂ ਪਤਾ ਲੱਗ ਰਿਹਾ ਹੈਗਾ ਸਾਰੇ ਕਿਤੇ ਖਬਰ ਫੈਲੀ ਪਈ ਹੈਗੀ, ਤੇ ਵੀ ਉਹ ਜਮਾਂ ਵੀ ਗਲਤ ਨਹੀਂ ਸੀ ਕਿਸੇ ਵੀ ਪਾਸੋਂ, ਜਿਵੇਂ ਲੋਕ ਕਹਿ ਰਹੇ ਆ ਉਹਦੇ ਬਾਰੇ, ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੈ।
ਉਹਦਾ ਪਿਓ ਵੀ ਗਲਤ ਨਹੀਂ ਫਿਰ ਜੇ ਦੇਖਿਆ ਜਾਵੇ, ਤੁਸੀਂ ਕਹਿੰਦੇ ਕੁੜੀ ਗਲਤ ਨਹੀਂ, ਤਾਂ ਪਿਓ ਨੇ ਆਪਣਾ ਪੱਖ ਰੱਖਿਆ। ਉਹ ਕਹਿੰਦਾ ਵੀ ਮੈਂ ਆਪਦੀ ਮਾਂ ਦੀ ਸੇਵਾ ਕਰਦਾ, ਉਹਦੀ ਮਾਂ ਦੇ ਪੈਰ ਮੁੜੇ ਹੋਏ ਐ, ਉਹਦੇ ਮਾਂ ਦੇ ਹੱਥ ਮੁੜੇ ਹੋਏ ਐ, ਉਹ ਆਟੋ ਚਲਾਉਂਦਾ ਹੈ, ਜਾ ਕੇ ਦਿਹਾੜੀਆਂ ਕਰਦਾ ਵਿਚਾਰਾ। ਮਤਲਬ ਫਿਰ ਇਹ ਜੇ ਚੀਜ਼ ਦੇਖੀ ਜਾਵੇ ਤਾਂ ਗਲਤ ਆਪਾਂ ਉਹਦੇ ਪਿਓ ਨੂੰ ਵੀ ਨਹੀਂ ਕਹਿ ਸਕਦੇ।
ਜੇ ਵੀ ਦੇਖੋ ਤੁਸੀਂ ਆਪ ਹੀ ਸਿਆਣੇ ਹੋ, ਜੇ ਕਿਸੇ ਦੇ ਪਰਿਵਾਰ ਵਿੱਚ ਕੋਈ ਪ੍ਰੋਬਲਮ ਚੱਲਦੀ ਆ, ਜੇ ਕੋਈ ਮਿਲ ਕੇ ਕੰਮ ਕਰਦਾ, ਉਹਦੇ ਵਿੱਚ ਦਿੱਕਤ ਕੀ ਹੈ ਕਿਸੇ ਨੂੰ? ਚਲੋ ਕੋਈ ਗੱਲ ਨਹੀਂ, ਉਹ ਘਰੇ ਜੇ ਕੋਈ ਢਿੱਲ ਮਾਸਾ ਉਹ ਘਰਦਿਆਂ ਨੂੰ ਸਾਂਭਦਾ ਸੀ ਤੇ ਕੁੜੀ ਚਾਹ ਵੇਚ ਕੇ ਗੁਜ਼ਾਰਾ ਕਰਦੀ ਸੀ, ਇਹਦੇ ਵਿੱਚ ਦਿੱਕਤ ਕੀ ਆਈ ਕਿਸੇ ਨੂੰ?
ਨਹੀਂ, ਕਿਤੇ ਇਹ ਤਾਂ ਨਹੀਂ ਕਹਿ ਹੋ ਸਕਦਾ ਵੀ ਉਹ ਕੁੜੀ ਦੇ ਭਰਾ ਨੇ ਤੇ ਕੁੜੀ ਨੇ ਤੇ ਕੁੜੀ ਦੇ ਮਾਂ ਨੇ ਪਬਲਿਕ ਸਿਟੀ ਸਟੰਟ ਕੀਤਾ ਹੋਵੇ ਵੀ ਅਸੀਂ ਲੋਕਾਂ ਤੋਂ ਪੈਸੇ ਕਮਾਈਏ ਜਾਂ ਬਾਹਰੋਂ ਸਾਨੂੰ ਪੈਸੇ ਆਉਣ, ਵੀ ਚੰਗੇ ਪੈਸੇ ਇਕੱਠੇ ਹੋਣ ਸਾਨੂੰ, ਇਹ ਵੀ ਹੋ ਸਕਦਾ ਹੈ।
ਨਹੀਂ ਨਹੀਂ, ਇਹੋ ਜਿਹਾ ਕੁਛ ਵੀ ਨਹੀਂ, ਲੋਕ ਦੇਖ ਕੇ ਵੀ ਚੱਲ ਕੱਲੀ ਕੁੜੀ ਹੈਗੀ, ਅਗਲਾ ਮਦਦ ਕਰ ਹੀ ਦਿੰਦਾ ਹੈਗਾ ਜੀ। ਇਹਦੇ ਵਿੱਚ ਕੋਈ ਕੁਛ ਵੀ ਉਹ ਨਹੀਂ ਹੈਗਾ, ਜੋ ਕੁਛ ਸੋਚਦੇ ਆ ਲੋਕ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ।
ਤੇ ਹੁਣ ਜਿਵੇਂ ਤੁਸੀਂ ਹੋ, ਤੁਸੀਂ ਜਿਹੜਾ ਇੱਥੇ ਕੰਮ ਕਰ ਰਹੇ ਹੋ, ਕਿਤੇ ਇਹ ਤਾਂ ਨਹੀਂ ਵੀ ਤੁਸੀਂ ਵੀ ਇੱਕ ਲੋਕਾਂ ਦੀ ਨਿਗਾਹ ਦੇ ਵਿੱਚ ਆਉਣ ਕਰਕੇ ਜਾਂ ਪਬਲਿਕ ਸਿਟੀ ਸਟੰਟ ਤੁਹਾਡਾ ਵੀ ਹੋਵੇ ਵੀ ਅਸੀਂ ਵੀ ਕਮਾਈ ਮੋਟੀ ਕਰੀਏ, ਵੀ ਤੁਹਾਡੀ ਜਿਹੜੀ ਕੁੜੀ ਆ ਗਾਹਾਂ ਤੁਹਾਡੇ ਘਰਾਂ ਚੋਂ ਜਾਂ ਤੁਹਾਡੇ ਸਾਕ ਸੰਬੰਧੀਆਂ ਦੇ ਵਿੱਚ ਤੁਹਾਡੀ ਆਪਣੀ ਹੈ, ਵੀ ਉਹਦੇ ਕਰਕੇ ਮੈਨੂੰ ਵੀ ਲੋਕ ਚਾਰ ਪੈਸੇ ਦੇਣ ਤੇ ਮੇਰੀ ਵੀ ਬੱਲੇ ਬੱਲੇ ਹੋ ਜੇ ਤੇ ਮੈਂ ਮੋਟਾ ਪੈਸਾ ਛਾਪਾਂ, ਕਦੇ ਇਹ ਗੱਲ ਤੁਹਾਡੇ ਦਿਮਾਗ 'ਚ ਤਾਂ ਹੈ ਨਹੀਂ?
ਦੇਖੋ ਵੀਰ ਜੀ, ਇਹੋ ਜਿਹਾ ਕੁਛ ਵੀ ਨਹੀਂ, ਹਰ ਕਿਸੇ ਦਾ ਆਪਣਾ ਆਪਣਾ ਕੰਮ ਹੁੰਦਾ। ਜੇ ਹਰ ਕੋਈ ਇਹ ਸੋਚਣ ਲੱਗ ਗਿਆ ਵੀ ਸਾਡੀ ਕੋਈ ਮਦਦ ਕਰੂ, ਫਿਰ ਲੋਕ ਕੰਮ ਕਰਨਾ ਹੀ ਛੱਡ ਦੇਣਗੇ। ਇਹ ਤਾਂ ਕੰਮ ਆ ਸਾਡਾ, ਅਸੀਂ ਆਪਦਾ ਗੁਜ਼ਾਰਾ ਕਰਦੇ ਹਾਂ। ਦੇਖੋ ਢਾਬਾ ਖੋਲ੍ਹਿਆ ਛੋਟਾ ਜਿਹਾ, ਚਾਹ ਪਾਣੀ ਬਣਾਉਣੇ ਆ, ਦਾਲ ਪਾਣੀ, ਕੋਈ ਆਉਂਦਾ ਇੱਥੇ ਲੰਗਰ ਰੋਟੀ ਛਕ ਕੇ ਜਾਂਦੇ ਆ।
ਠੀਕ ਹੈ ਜੀ। ਆਹ ਕੁੜੀ ਕਹਿੰਦੀ ਬਾਈ ਮੈਂ ਇੱਥੇ ਲੱਗੀ ਹੋਈ ਐ ਤੇ ਰੋਟੀ ਪਾਣੀ ਦਾ ਦਾਲ ਢਾਬੇ ਤੇ ਲੱਗੀ ਐ, ਆਪਦਾ ਕੰਮਕਾਰ ਕਰਦੀ ਐ, ਤੇ ਕਹਿੰਦੀ ਇਹ 'ਚ ਕੋਈ ਪਬਲਿਕ ਸਟੀਡੀ ਸਟੰਟ ਵਾਲੀ ਗੱਲ ਨਹੀਂ।
ਹਾਂਜੀ।
ਕਈ ਲੋਕਾਂ ਨੇ ਕਹਿੰਦੇ ਵੀ ਕੁੜੀ ਨੂੰ ਪਹਿਲਾਂ ਕਿਹਾ ਸੀ ਵੀ ਅਸੀਂ ਤੈਨੂੰ ਰੇਹੜੀ ਬਣਾ ਕੇ ਦੇਵਾਂਗੇ ਚਾਹ ਵਾਲੀ, ਅਸੀਂ ਤੈਨੂੰ ਪੈਸੇ ਦੇਵਾਂਗੇ। ਉਸ ਤੋਂ ਬਾਅਦ ਕਹਿੰਦੇ ਕੁੜੀ ਨੂੰ ਗਾਲਾਂ ਵੀ ਕੱਢ ਰਹੇ ਆ ਉਹ।
ਉਹੀ ਲੋਕ ਹੁਣ ਗਾਲਾਂ, ਇਹੀ ਤਾਂ ਗੱਲ ਆ ਭਰਾ ਵੀ ਪਹਿਲਾਂ ਹਾਂ ਕਹਿੰਦੇ ਸੀ ਬਹੁਤ ਦਿੱਤਾ ਵੀ ਆ ਉਸਨੂੰ, ਮਦਦ ਵੀ ਕਰਦੇ ਸੀ, ਹੁਣ ਵੀ ਕਰਦੇ ਸੀ, ਪਰ ਹੁਣ ਜਦੋਂ ਐਂ ਪਤਾ ਚੱਲ ਗਿਆ ਵੀ ਉਹਦੇ ਪਿਤਾ ਹੈਗਾ, ਉਸ ਤੋਂ ਬਾਅਦ ਉਹਨੂੰ ਗੰਦ ਬੋਲਦੇ ਆ, ਗਾਲਾਂ ਕੱਢਦੇ ਆ, ਇਹ ਆਏਂ ਹੈਗੀ, ਉਹ ਵੋ ਹੈਗੀ।
420 ਕਹਿ ਰਹੇ ਆ।
ਹੁਣ ਵੀ ਉਹੀ ਕੁੜੀ ਆ ਜੀ, ਪਹਿਲਾਂ ਵੀ ਉਹੀ ਕੁੜੀ ਸੀ, ਹੁਣ ਵੀ ਜਦੋਂ ਉਹਨੂੰ ਚੰਗੀ ਕਹਿੰਦੇ ਸੀ, ਹੁਣ ਉਸੇ ਕੁੜੀ ਨੂੰ ਮਾੜਾ ਕਿਹਾ ਜਾਂਦਾ।
ਤੁਸੀਂ ਕਿਉਂ ਰੋਕ ਰਹੇ ਹੋ? ਚਾਹੇ ਪੱਤਰਕਾਰ ਹੈ ਚਾਹੇ ਹੋਰ ਲੋਕ ਹੈ, ਉਹਨਾਂ ਨੂੰ ਕਿਉਂ ਰੋਕ ਰਹੇ ਹੋ? ਮਤਲਬ ਜੇ ਆਪਾਂ ਕਹੀਏ ਵੀ ਕੁੜੀ ਨੇ ਪੈਸੇ ਕਮਾਏ ਆ, ਕੁੜੀ ਨੂੰ 5-6 ਲੱਖ ਰੁਪਏ ਦਿੱਤਾ ਹੈ, ਤਾਂ ਉਹਦੇ ਚ ਸੋਸ਼ਲ ਮੀਡੀਆ ਵਾਲਿਆਂ ਨੇ ਵੀ, ਜੇ ਦੇਖਿਆ ਜਾਵੇ ਸੋਸ਼ਲ ਮੀਡੀਆ ਵਾਲਿਆਂ ਨੇ ਵੀ ਕਮਾਈ ਹੋਈ ਹੈ।
ਭਰਾ ਜੀ, ਪੱਤਰਕਾਰਾਂ ਨੂੰ ਤਾਂ ਮੌਕਾ ਮਿਲਣਾ ਚਾਹੀਦਾ ਗਾ, ਕਿਉਂਕਿ ਇਹਨਾਂ ਨੂੰ ਵਧੀਆ ਚੰਗੇ ਲਾਇਕ ਵੀ ਆਉਂਦੇ ਨੇ, ਇਹੋ ਜਿਹੀ ਵੀਡੀਓ ਇਹਨਾਂ ਲੱਭਦੇ ਫਿਰਦੇ ਰਹਿੰਦੇ ਆ ਇਹ। ਹੁਣ ਜਿਵੇਂ ਤੁਸੀਂ ਕੈਮਰਾ ਲਾ ਲਿਆ ਮੇਰੇ ਤੇ ਆ ਕੇ, ਇਹ ਲੱਭਦੇ ਫਿਰਦੇ ਰਹਿੰਦੇ ਲਾਇਕ ਵਿਊ ਦੇ ਮਾਰੇ।
ਹੂੰ
ਇਹ ਨਹੀਂ ਦੇਖਦੇ ਵੀ ਕੋਈ ਗਰੀਬ ਆ, ਅਮੀਰ ਆ, ਜਾਂ ਕੀ ਵਾਰਦਾਤ ਹੋਈ ਆ, ਕੀ ਗੱਲ ਹੋਈ ਆ, ਇਹ ਉਹ ਗੱਲ ਨਹੀਂ ਸੋਚਦੇ ਆਪਦੇ।
ਕੁੜੀ ਦੀ ਇੰਨੀ ਛੋਟੀ ਉਮਰ ਹੈ, ਕੁੜੀ ਦੀ ਦੇਖਿਆ ਜਾਵੇ 16-17 ਸਾਲ ਦੀ ਉਮਰ ਹੈ, ਤਾਂ ਕੁੜੀ ਚਾਹ ਵੇਚਣ ਦੀ ਥਾਂ ਪੜ੍ਹ ਵੀ ਸਕਦੀ ਹੈ, ਪੜ੍ਹ ਕਿਉਂ ਨਹੀਂ ਰਹੀ ਉਹ? ਕਿਉਂਕਿ ਉਹ ਇੰਨੀਆਂ ਜਿਹੜੀਆਂ ਸੰਸਥਾ ਵਾਲੇ ਆ, ਜਿਹੜੇ ਲੋਕਾਂ ਦੀ ਸੇਵਾ ਕਰਦੇ ਆ, ਉਹਨਾਂ ਨੂੰ ਕਹਿ ਸਕਦੀ ਹੈ ਬਾਈ ਮੇਰੀ ਮਦਦ ਕਰੋ, ਮੈਨੂੰ ਪੈਸੇ ਦੀ ਲੋੜ ਹੈ, ਮੈਂ ਪੜ੍ਹਨਾ ਹੈ, ਮੈਂ ਪੜ੍ਹ ਕੇ ਅਫਸਰ ਨਹੀਂ ਬਣਨਾ ਹੈ, ਪੁਲਿਸ ਮੁਲਾਜ਼ਮ ਬਣਨਾ, ਕੁਝ ਵੀ ਹੈ। ਇਹ ਇੱਥੇ ਆ ਕੇ ਇਹ ਸ਼ਕਲ ਦੀ ਸੂਈ ਘੁੰਮਦੀ ਹੈ, ਕਿਉਂਕਿ ਵੀ ਇਹ ਸਾਨੂੰ ਲੱਗਦਾ ਵੀ ਹੋ ਸਕਦਾ ਵੀ ਪਬਲਿਕ ਸਟੰਟ ਜ਼ਰੂਰ ਹੋ ਸਕਦਾ।
ਇਸ ਚੀਜ਼ ਦੇ ਪਿੱਛੇ ਕੋਈ ਨਾ ਕੋਈ ਵਜ੍ਹਾ ਹੁੰਦੀ ਆ। ਪੜ੍ਹਨ ਲਿਖਣ ਨੂੰ ਹਰ ਕਿਸੇ ਦਾ ਜੀਅ ਕਰਦਾ ਵੀ ਮੈਂ ਪੜ੍ਹ ਲਿਖ ਕੇ ਨੌਕਰੀ ਕਰਾਂ, ਉਹਦਾ ਵੀ ਮਨ ਕਰਦਾ। ਜ਼ਰੂਰੀ ਤਾਂ ਨਹੀਂ ਵੀ ਇਹ ਜੂਠੇ ਭਾਂਡੇ ਮਾਂਜਾਂ ਲੋਕਾਂ ਦੇ, ਜਾਂ ਚਲੋ ਕੰਮ ਤਾਂ ਕਰਨੇ ਆਪਾਂ, ਕੋਈ ਵੀ ਕੰਮ ਮਾੜਾ ਨਹੀਂ ਹੁੰਦਾ। ਕੰਮ ਨੂੰ ਜਿਹੜੇ ਕਰਨ ਵਾਲੇ ਆ ਉਹ ਮਾੜੇ ਹੁੰਦੇ ਨੇ, ਕੰਮ ਕੋਈ ਮਾੜਾ ਨਹੀਂ ਹੁੰਦਾ। ਤੇ ਪਰ ਉਹਦੇ ਪਿੱਛੇ ਵਜ੍ਹਾ ਹੁੰਦੀ ਆ, ਰੀਜ਼ਨ ਹੁੰਦਾ ਕੋਈ ਕਾਰਨ। ਜਿਵੇਂ ਹੁਣ ਆਪਾਂ ਕਹਿੰਦੇ ਵੀ ਤੁਸੀਂ ਵੀ ਪੜ੍ਹਾਈ ਲਿਖਾਈ, ਉਹਦੇ ਘਰੇ ਇੱਕ ਬਜ਼ੁਰਗ ਮਾਤਾ ਬਿਮਾਰ ਪਈ ਆ, ਉਹਦੇ ਪਿਤਾ ਜੀ ਉਹਦੀ ਸੇਵਾ ਕਰ ਰਹੇ ਆ, ਤਾਂ ਪੜ੍ਹਾਊ ਲਿਖਾਊ ਕੌਣ ਉਹਨੂੰ? ਤੁਸੀਂ ਆਪ ਹੀ ਦੱਸੋ।
ਇੱਕ ਹੋਰ ਹੈ ਵੀ ਉਹਦੇ ਪਿਓ ਦੇ ਘਰੇ ਵੀ ਮਤਲਬ ਪੱਤਰਕਾਰਾਂ ਦਾ ਇੰਨਾ ਕੁ ਕਤਾਰ ਲੱਗੀ ਹੋਈ ਹੈ ਵੀ ਕਈ ਪੱਤਰਕਾਰ ਤਾਂ ਉੱਥੋਂ ਮੁੜ ਵੀ ਆਏ ਤੇ ਕਈ ਪੱਤਰਕਾਰ ਉੱਥੇ ਰਾਤ ਰੁਕੇ ਆ ਤੇ ਕਈ ਪੱਤਰਕਾਰਾਂ ਨੂੰ ਟਾਈਮ ਹੀ ਨਹੀਂ ਮਿਲਿਆ। ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਇੰਨੇ ਨਾ ਪੈਸੇ ਛਾਪ ਰਹੇ ਆ? ਵੀਡੀਓ ਇੱਕ ਹੁੰਦੀ ਹੈ, ਵੱਧ ਤੋਂ ਵੱਧ ਦੋ ਹੁੰਦੀਆਂ। ਕਈ ਪੱਤਰਕਾਰ ਤਾਂ 5 5 6 6 10 10 ਵੀਡੀਓ ਪਾ ਰਹੇ ਆ, ਸੇਮ ਵੀਡੀਓ, ਸੇਮ ਮੁੱਦਾ, ਸੇਮ ਗੱਲਾਂ ਬਾਤਾਂ। ਉਹਨਾਂ ਬਾਰੇ ਤੁਹਾਡਾ ਕੀ ਕਹਿਣਾ, ਕੀ ਵਿਚਾਰ ਹੈ ਤੁਹਾਡਾ ਜੀ?
ਪੱਤਰਕਾਰਾਂ ਨੂੰ ਪਤਾ ਹੁੰਦਾ ਜੀ ਵੀ ਇਹ ਵੀਡੀਓ ਜ਼ਿਆਦਾ ਵਾਇਰਲ ਹੋ ਰਹੀ ਆ, ਫਿਰ ਉੱਥੇ ਉਹ ਵਾਰ-ਵਾਰ ਜਾਂਦੇ ਨੇ। ਹੁਣ ਜਿਵੇਂ ਚੈਨਲ ਵਾਲੇ ਹੁੰਦੇ ਨੇ, ਵੱਡੇ ਨਿਊਜ਼ ਚੈਨਲ ਵਾਲੇ, ਉਹ ਉਸੇ ਇੱਕੋ ਹੀ ਖਬਰ ਦੇ ਪਿੱਛੇ ਲੱਗੇ ਰਹਿੰਦੇ। ਉਹਨਾਂ ਨੂੰ ਪਤਾ ਵੀ ਸਾਨੂੰ ਇੱਥੇ ਪੈਸਾ ਬਣਨਾ ਗਾ, ਹੋਰ ਕੁਝ ਵੀ ਨਹੀਂ।
ਹੂੰ
ਮਦਦ ਕਰਨ ਦੀ ਜਗ੍ਹਾ ਉਹ ਵੀਡੀਓ ਬਣਾਉਣ ਦੇ ਵਿੱਚ ਲੱਗੇ ਰਹਿੰਦੇ ਨੇ, ਬਸ ਵਿਊ ਲਾਇਕ ਦੇ ਮਾਰੇ ਕਰਦੇ ਨੇ ਇਹ ਚੀਜ਼ ਜੀ। ਖਬਰ ਹੁੰਦੀ ਆ ਇੱਕ ਵਾਰ ਲਾਓ, ਵਾਰ-ਵਾਰ ਥੋੜ੍ਹੀ ਨਾ ਕਿਸੇ ਨੂੰ ਜਲੀਲ ਕੀਤਾ ਜਾਂਦਾ।
ਹੂੰ
ਹਾਂਜੀ, ਜੇ ਇੱਕ ਗਰੀਬ ਪਰਿਵਾਰ ਆ, ਉਹਦਾ ਮਜ਼ਾਕ ਨਾ ਬਣਾਓ। ਜਿਵੇਂ ਹੁਣ ਵੀਡੀਓ ਬਣਾ ਬਣਾ ਕੇ ਪਾਈ ਜਾਂਦੇ ਨੇ ਇੰਸਟਾ ਤੇ, YouTube ਚੈਨਲਾਂ ਤੇ, ਇਹ ਮਜ਼ਾਕ ਹੀ ਬਣਦਾ ਜੀ, ਹੋਰ ਕੀ ਹੈ ਗਰੀਬ ਦਾ। ਚਲੋ ਜੇ ਕਿਸੇ ਨਾਲ ਇਹੋ ਜਿਹੀ ਗੱਲ ਬਣੀ ਵੀ ਆ, ਇੱਕ ਵਾਰ ਬਣਾਓ ਵੀਡੀਓ, ਹਾਂ ਦੱਸੋ ਵੀ ਆਹ ਗੱਲ ਹੋਈ ਆ, ਫਿਰ ਉਸ ਗੱਲ ਦਾ ਨਿਚੋੜ ਕੱਢ ਕੇ ਹਟਦੇ ਆ, ਵਾਰ-ਵਾਰ ਵੀਡੀਓ ਪਾਉਂਦੇ ਆ ਪੱਤਰਕਾਰ।
ਜਿਹੜੇ ਕੁੜੀ ਨੂੰ ਹੁਣ ਬਾਰ-ਬਾਰ ਕਹਿੰਦੇ 420 ਹੈ ਜੇ ਆਏ ਹੈ, ਕੋਈ ਬਹੁਤ ਗਲਤ ਸ਼ਬਦ ਹੈ, ਅਸੀਂ ਆਪਦੇ ਮੂੰਹੋਂ ਕਦੇ ਲੈ ਨਹੀਂ ਸਕਦੇ ਕਿਉਂਕਿ ਅਸੀਂ ਧੀਆਂ ਭੈਣਾਂ ਵਾਲੇ ਹੈ। ਉਹਨਾਂ ਨੂੰ ਬਾਈ ਕੀ ਤੁਹਾਡਾ ਕੀ ਕਹਿਣਾ ਚਾਹੁੰਦੇ ਹੋ? ਉਹ ਉਹਦੀ ਪੈਸੇ ਦੇ ਹੰਕਾਰ ਤੇ ਹੈ ਤਾਂ ਉਹ ਕੁੜੀ ਨੂੰ ਇਸ ਤਰੀਕੇ ਨਾਲ ਬੋਲ ਰਹੇ ਹੈ, ਜਾਂ ਕੋਈ ਕੀ ਉਹਨਾਂ ਦੀ ਹੋਰ ਕੀ ਕੋਈ?
ਦੇਖੋ ਜੀ, ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ, ਜੇ ਕੋਈ ਮਿਹਨਤ ਕਰਦਾ ਉਹਨੂੰ ਇਸ ਤਰ੍ਹਾਂ ਨਾ ਕਹੋ। ਮਿਹਨਤ ਕਰਨਾ ਚੰਗੀ ਗੱਲ ਆ, ਆਪਦੀ ਮਿਹਨਤ ਕਰਕੇ ਖਾਂਦੀ ਆ ਉਹ ਕੁੜੀ, ਕੋਈ ਕਿਸੇ ਤੋਂ ਪੱਲੋਂ ਨਹੀਂ ਮੰਗਦੀ। ਚਲੋ ਜੋ ਕਿਸੇ ਨੇ ਦੇਤਾ ਚੰਗਾ ਕੀਤਾ, ਪਰ ਹੁਣ ਉਹਨੂੰ ਸੁਣਾਉਣ ਨਾ, ਜਲੀਲ ਨਾ ਕਰਨ, ਤਾਂ ਕਿ ਕੁੜੀ ਨੂੰ ਕੋਈ ਵੀ ਇਹੋ ਜਿਹਾ ਐਕਸ਼ਨ ਨਾ ਲੈਣਾ ਪਵੇ ਵੀ ਉਹ ਹਰਖ ਦੇ ਵਿੱਚ ਆ ਕੇ ਕੁਝ ਵੀ ਕਰ ਸਕਦੀ ਹੈਗੀ।
ਹੂੰ ਤੁਹਾਡੇ ਹਿਸਾਬ ਨਾਲ ਜੇ ਕੁੜੀ ਨੂੰ ਇਸੇ ਤਰ੍ਹਾਂ ਨਾਲ ਦਿਮਾਗੀ ਤੌਰ ਤੇ ਮੈਂਟਲੀ ਅਪਸੈਟ ਟੌਰਚਰ ਕਰਦੇ ਰਹੇ ਤਾਂ ਤੁਹਾਨੂੰ ਕੀ ਲੱਗਦਾ ਵੀ ਕੁੜੀ ਕੀ ਕਦਮ ਚੱਕ ਸਕਦੀ ਹੈ ਜੀ?
ਦੇਖੋ ਜੀ, ਗੁੱਸਾ ਵਧਿਆ ਪਿਆ ਲੋਕਾਂ ਦੇ ਵਿੱਚ ਹਨਾ, ਉਹ ਕੁੜੀ ਜਵਾਨ ਕੁੜੀ ਆ, ਕੁਝ ਵੀ ਕਰ ਸਕਦੀ ਆ, ਉਹਦਾ ਦੇਣਦਾਰ ਕੌਣ ਆ ਜੀ?
ਜੀ ਜੀ।
ਹਾਂਜੀ।
ਸੋ ਬਾਈ ਇਹ ਜਿਹੜਾ ਮਤਲਬ ਅਸੀਂ ਤੁਹਾਡੇ ਨਾਲ ਗੱਲਬਾਤ ਕਰਨ ਆਏ ਆ, ਸਾਨੂੰ ਪਤਾ ਲੱਗਿਆ ਵੀ ਇਹ ਕੁੜੀ ਨਾਲ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਹੋ ਰਹੀਆਂ, ਕੁੜੀ ਨੂੰ ਮੈਂਟਲੀ ਤੌਰ ਤੇ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ ਤੇ ਜਿਹੜੀਆਂ ਉਹਨੂੰ ਗੱਲਾਂ ਸਿਖਾਈਆਂ ਗਈਆਂ ਵੀ ਪਿਓ ਮਰਿਆ, ਪਿਓ ਨਸ਼ੇ ਕਰਦਾ, ਉਹਦੇ ਪਿੱਛੇ ਕਿਹਦਾ ਹੱਥ ਹੋ ਸਕਦਾ ਜੀ? ਤੁਸੀਂ ਇਹ ਚੀਜ਼ ਨੂੰ ਕਿਸ ਤਰੀਕੇ ਨਾਲ ਤੁਸੀਂ ਸੋਚਦੇ ਹੋ ਵੀ ਉਹਨੂੰ ਪੜ੍ਹਾਇਆ ਗਿਆ ਹੈ ਜਾਂ ਕੁੜੀ ਨੂੰ ਉਸ ਤਰੀਕੇ ਨਾਲ?
ਇਹ ਤਾਂ ਦੇਖੋ ਆਪਾਂ ਬਈ ਕੀ ਕਹਿ ਸਕਦੇ ਹਾਂ, ਕਿਸੇ ਦੇ ਘਰ ਬਾਰੇ ਆਪਾਂ ਨੂੰ ਕੀ ਪਤਾ ਹੁੰਦਾ ਜੀ, ਆਪਾਂ ਕਿਹੜਾ ਕੋਈ ਉਹਨਾਂ ਦੇ ਰੋਜ਼ ਨਜ਼ਦੀਕ ਜਾਂਦੇ ਸੀ। ਜਿੰਨੀ ਗੱਲ ਸੁਣੀ ਆ ਭਰਾ ਜੀ, ਅਸੀਂ ਉਹੀ ਦੱਸਿਆ ਤੁਹਾਨੂੰ ਵੀ ਹਾਂ, ਸਾਨੂੰ ਇਹ ਗੱਲ ਦਾ ਨਹੀਂ ਪਤਾ ਵੀ ਉਹ ਪੜ੍ਹੀ ਲਿਖੀ ਆ ਜਾਂ ਕਿਵੇਂ ਗੁਜ਼ਾਰਾ ਹੁੰਦਾ ਜਾਂ ਉਹਦਾ ਪਿਤਾ ਹੈ ਨਹੀਂ, ਸਾਨੂੰ ਇਸ ਗੱਲ ਦਾ ਕੁਝ ਪਤਾ ਨਹੀਂ।
ਹੂੰ
ਪਰ ਇੰਨਾ ਜ਼ਰੂਰ ਪਤਾ ਵੀ ਹਾਂ, ਲੋਕਾਂ ਨੇ ਉਹਦੀ ਮਦਦ ਕੀਤੀ ਆ।
ਹੂੰ
ਕੱਲ੍ਹ ਤੱਕ ਤਾਂ ਉਹਨੂੰ ਚੰਗਾ ਕਹਿੰਦੇ ਸੀ, ਅੱਜ ਮਾੜਾ ਕਹਿੰਦੇ ਆ, ਇੰਨਾ ਜ਼ਰੂਰ ਪਤਾ ਸਾਨੂੰ।
ਸੋ ਲੋਕਾਂ ਦੀ ਸੋਚ ਪਤਾ ਲੱਗ ਗਈ ਵੀ ਲੋਕ ਭੇਡ ਚਾਲ, ਭੇਡਾਂ ਵਰਗੇ ਲੋਕ ਹੈ, ਇੱਕ ਭੇਡ ਛਾਲ ਮਾਰਦੀ ਤੇ ਮਗਰ 10 ਭੇਡਾਂ ਹੋਰ ਛਾਲ ਮਾਰਦੀਆਂ।
ਹਾਂਜੀ ਹਾਂਜੀ। ਤੇ ਫਿਰ ਸਾਰੀਆਂ ਡਿੱਗਦੀਆਂ ਪਿੱਛੇ, ਇਹੋ ਹੀ ਗੱਲ ਹੈ ਜੀ ਜਮਾਂ।
ਜੇ ਲੋਕ ਉਹ ਕੁੜੀ ਨੂੰ ਕੱਲ੍ਹ ਚੰਗਾ ਕਹਿ ਰਹੇ ਸੀ, ਬਹੁਤ ਲੋਕਾਂ ਨੇ ਹਮਦਰਦੀ ਜਤਾਈ, ਕੁੜੀਆਂ ਦੇ ਕੋਲੇ ਗਏ, ਉਹਨੂੰ ਬਹੁਤ ਪਿਆਰ ਦਿੱਤਾ ਵੀ ਬੇਟੇ ਅਸੀਂ ਤੇਰੇ ਨਾਲ ਹੈ, ਕੋਈ ਚੱਕਰ ਨਹੀਂ, ਟੈਨਸ਼ਨ ਨਹੀਂ ਲੈਣੀ। ਜਦੋਂ ਕੁੜੀ ਦਾ ਪਤਾ ਲੱਗਿਆ ਵੀ ਉਹਦਾ ਪਿਓ ਜਿਉਂਦਾ ਹੈ ਤੇ ਉਹਦਾ ਪਿਓ ਦੀ ਵੀਡੀਓ ਆਈ, ਪਿਓ ਉਹਦਾ ਰੋਣ ਲੱਗ ਗਿਆ ਤੇ ਮਤਲਬ ਲੋਕਾਂ ਨੇ ਕੁੜੀ ਨੂੰ ਬਹੁਤ ਜਲੀਲ ਗਲਤ ਸ਼ਬਦ ਤੇ ਉਹਨੂੰ ਅਪਸ਼ਬਦ ਬੋਲੇ। ਮਤਲਬ ਇਹਦੇ 'ਚ ਲੋਕਾਂ ਦੀ ਆਪਾਂ ਨੂੰ ਮਾਨਸਿਕਤਾ, ਲੋਕਾਂ ਦੀ ਸੋਚ ਪਤਾ ਲੱਗੀ ਲੋਕਾਂ ਦੀ ਸੋਚ ਕਿੱਥੇ ਖੜੀ ਹੈ।
ਹਾਂਜੀ।
ਹਾਂ ਤੇ
ਚਲੋ ਜੇ ਉਹਦੇ ਪਿਤਾ ਜਿਉਂਦਾ ਵੀ ਆ, ਫਿਰ ਕਿਸੇ ਗਰੀਬ ਦੀ ਮਦਦ ਕਰਨਾ ਕੋਈ ਮਾੜੀ ਗੱਲ ਨਹੀਂ।
ਹਾਂ
ਹੋ ਸਕੇ ਪਿਤਾ ਨੂੰ ਵੀ ਕੋਈ ਗੰਭੀਰ ਬਿਮਾਰੀ ਹੋ ਸਕਦੀ ਆ, ਕੰਮ ਨਹੀਂ ਕਰ ਸਕਦਾ, ਕੁੜੀ ਦੇ ਸਿਰ ਤੇ ਜ਼ਿੰਮੇਵਾਰੀ ਹੋਵੇ, ਪਰ ਲੋਕਾਂ ਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਆਪਾਂ ਜੇ ਕਿਸੇ ਦੀ ਮਦਦ ਕਰਦੇ ਹਾਂ ਤਾਂ ਸੁਣਾਉਣਾ ਨਹੀਂ ਚਾਹੀਦਾ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਉਹਦੇ ਫਾਦਰ ਸਾਹਿਬ ਹੈ, ਉਹਦੇ ਫਾਦਰ ਸਾਹਿਬ ਨੂੰ ਆਪਦੇ ਪਰਿਵਾਰ ਨਾਲ ਚਲੋ ਮਿਸਅੰਡਰਸਟੈਂਡਿੰਗ ਹੋ ਜਾਂਦੀ ਹੈ, ਪਰਿਵਾਰ ਦੇ ਵਿੱਚ ਸੌ ਗਲਤਫਹਿਮੀਆਂ ਹੋ ਜਾਂਦੀਆਂ, ਦੂਰ ਹੋ ਜਾਂਦੇ ਆ। ਤੁਸੀਂ ਉਹਦੇ ਪਰਿਵਾਰ ਦੇ ਵਿੱਚ ਮਤਲਬ ਪਿਓ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਕਿਉਂਕਿ ਬੱਚਿਆਂ ਦੀ ਜ਼ਿੰਦਗੀ ਖਰਾਬ ਹੋ ਜਾਂਦੀ ਹੈ, ਮਾਂ ਪਿਓ ਦਾ ਕੁਛ ਨਹੀਂ ਜਾਂਦਾ।
ਉਹ ਪਿਤਾ ਵੀ ਕੀ ਕਰ ਸਕਦਾ ਵੀ, ਚਲੋ ਹੁਣ ਉਹ ਤੁਹਾਨੂੰ ਪਹਿਲਾਂ ਵੀ ਕਹਿ ਕੇ ਹਟੀ ਹਾਂ ਜੀ, ਮੈਸੇਜ ਤਾਂ ਕੀ ਦੇਣਾ ਜੀ। ਚਲੋ ਕੁੜੀ ਗੁਜ਼ਾਰਾ ਕਰਦੀ ਆਪਦਾ ਕੰਮ ਕਰਕੇ, ਚਾਹ ਦਾ, ਢਾਬੇ ਤੇ ਦਾਲ ਰੋਟੀ ਦਾ, ਜਿਵੇਂ ਵੀ ਘਰ ਚੱਲਦਾ ਜੀ। ਆਪਾਂ ਕਿਸੇ ਬਾਰੇ, ਗਰੀਬ ਬਾਰੇ ਕੋਈ ਮਾੜਾ ਨਹੀਂ ਕਹਿਣਾ ਚਾਹੁੰਦੇ ਜੀ। ਉਹ ਵਿਚਾਰੀ ਗੁਜ਼ਾਰਾ ਕਰ ਰਹੀ ਆ, ਆਪਾਂ ਉਹਦੇ ਪਿਤਾ ਨੂੰ ਕੀ ਕਹੀਏ, ਹੋ ਸਕੇ ਉਹਨਾਂ ਦੇ ਘਰ ਦੇ ਵਿੱਚ ਕੋਈ ਹੋਰ ਕਮਾਉਣ ਵਾਲਾ ਨਾ ਹੋਵੇ।
ਸੋ ਲੋਕਾਂ ਨੂੰ ਬੇਨਤੀ ਹੈ ਵੀ ਬਾਈ ਉਹਨਾਂ ਦੇ ਪਰਿਵਾਰ ਨੂੰ ਨੇੜੇ ਲਿਆਉਣ ਦੀ ਕੋਸ਼ਿਸ਼ ਕਰੋ। ਉਹਨਾਂ ਦੇ ਵਿੱਚ ਦਿਮਾਗ ਦੇ ਵਿੱਚ, ਦਿਲ ਦੇ ਵਿੱਚ ਗਲਤ ਵਿਚਾਰ ਉਹਨਾਂ ਦੇ ਕੀ ਹੈ, ਉਹਨਾਂ ਨੂੰ ਦੂਰ ਨਾ ਕਰੋ।
ਹਾਂਜੀ।
ਵੀਡੀਓ ਦੇ ਬਣਾਉਣ ਦੇ ਚੱਕਰ 'ਚ ਉਹਨਾਂ ਦੇ ਤੁਸੀਂ ਦੂਰ ਨਾ ਕਰੋ, ਕਿਉਂਕਿ ਲੋਕ ਆਪਣੇ ਵਿਊਆਂ ਲਈ ਕਦੇ ਉਹਦੇ ਪਿਓ ਨੂੰ ਮਾੜਾ ਕਹਿੰਦੇ, ਕਦੇ ਉਹਦੀ ਕੁੜੀ ਨੂੰ ਮਾੜਾ ਕਹਿੰਦੇ ਆ, ਕਦੇ ਥੱਲੇ ਗਲਤ ਕਮੈਂਟ ਕਰਦੇ ਆ। ਤੇ ਅਸੀਂ ਤੇ ਮਾਂ ਪਿਓ ਨੂੰ ਵੀ ਇਹੀ ਬੇਨਤੀ ਕਰਦੇ ਆ, ਅਸੀਂ ਜਿਹੜੀ ਵੀਡੀਓ ਬਣਾਈ ਹੈ ਇਹ ਆਰਟਿਸਟ ਨੂੰ ਲੈ ਕੇ ਬਣਾਈ ਹੈ ਜੀ, ਵੀ ਇਹ ਵੀਡੀਓ ਦੇ ਵਿੱਚ ਅਸੀਂ ਇਹ ਕੁੜੀ ਨੂੰ ਇੱਕ ਉਹ ਕੁੜੀ ਦਾ ਅਸੀਂ ਕਿਰਦਾਰ ਦਿੱਤਾ ਗਿਆ ਵੀ ਇਹ ਉਹ ਕਰੈਕਟਰ, ਉਹ ਕਰੈਕਟਰ ਦੇ ਨਾਲ ਕੋਈ ਇਹਦਾ ਰਿਲੇਸ਼ਨ ਹੈ ਜੋ ਇੱਕ ਕਾਲਪਨਿਕ ਕਰੈਕਟਰ ਹੈ। ਸੋ ਇਹ ਕਰੈਕਟਰ ਦੇ ਵਿੱਚ ਇਸ ਕੁੜੀ ਨੇ ਐ ਸਮਝਾਇਆ ਵੀ ਜੇ ਕਿਸੇ ਦੀ ਕੋਈ ਗੱਲਬਾਤ ਹੁੰਦੀ ਹੈ, ਮਿਸਅੰਡਰਸਟੈਂਡਿੰਗ ਹੁੰਦੀ ਹੈ, ਤਾਂ ਉਹਨੂੰ ਘਰੇ ਬਹਿ ਕੇ ਸੁਲਝਾਓ, ਤਾਂ ਆਪਣਾ ਜਲੂਸ ਨਾ ਦਿਖਾਓ, ਕਿਉਂਕਿ ਜਾਂਦਾ ਕਿਸੇ ਦਾ ਕੁਝ ਨਹੀਂ ਜਾਂਦਾ ਤੇ ਆਪਣੇ ਪਰਿਵਾਰ, ਆਪਣੇ ਬੱਚੇ ਰੁੱਲ ਜਾਂਦੇ ਆ। ਸਹੀ ਹੈ ਸੁੱਖੀ, ਠੀਕ ਹੈ ਨਾ ਬਾਈ?
ਹਾਂਜੀ ਹਾਂਜੀ।
ਹਾਂ, ਹੋਰ ਸੁੱਖੀ, ਕੀ ਮੈਸੇਜ ਦੇਣਾ ਚਾਹੁੰਦੇ ਸਮਾਜ ਨੂੰ ਬਾਈ?
ਸਤਿ ਸ਼੍ਰੀ ਅਕਾਲ ਜੀ। ਮੈਸੇਜ ਇਹੀ ਆ, ਜੇ ਆਪਾਂ ਕਿਸੇ ਗਰੀਬ ਦੀ ਮਦਦ ਕਰਦੇ ਹਾਂ ਤਾਂ ਉਹਨੂੰ ਸੁਣਾਓ ਨਾ, ਜਲੀਲ ਨਾ ਕਰੋ, ਤਾਂ ਕਿ ਉਹਨੂੰ ਗਲਤ ਐਕਸ਼ਨ ਨਾ ਲੈਣਾ ਪਵੇ।
ਜੀ।
ਇਹ ਚਲੋ ਇਹ ਪੰਜਾਬ ਦੀ ਬੇਟੀ ਆ, ਕੁਝ ਗਲਤ ਨਹੀਂ ਕਰ ਰਹੀ, ਮਿਹਨਤ ਕਰਕੇ ਆਪਦਾ ਗੁਜ਼ਾਰਾ ਕਰ ਰਹੀ ਆ। ਜੇ ਕਿਸੇ ਨੇ ਉਹਦੀ ਮਦਦ ਕੀਤੀ ਆ ਤਾਂ ਉਹਨੂੰ ਜਲੀਲ ਨਾ ਕਰੋ, ਬਸ ਇਹੀ ਬੇਨਤੀ।
ਸੋ ਬਾਈ, ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਓ। ਅਸੀਂ ਇਹੀ ਕਹਿੰਦੇ ਆ ਵੀ ਲੋਕਾਂ ਨੇ ਬਹੁਤ ਮੁੱਦਾ ਬਣਾਇਆ, ਬਹੁਤ ਲੋਕ ਮੁੱਦਾ ਚੱਕਿਆ ਹੈ। ਕਈ ਲੋਕ ਕਹਿੰਦੇ ਅਸੀਂ ਤੁਹਾਨੂੰ ਵੀ ਰੇੜੀ ਦੇਵਾਂਗੇ, ਪਹਿਲਾਂ ਕਹਿੰਦੇ, ਮਗਰੋਂ ਕਹਿੰਦੇ ਸੀ ਤੂੰ ਤੇਰੀ ਔਕਾਤ ਹੈ ਨਹੀਂ, ਤੂੰ 420 ਕਰਦੀ ਐ, ਤੈਨੂੰ ਰੇੜੀ ਨਹੀਂ ਦਿੰਦੇ। ਤਾਂ ਉਹ ਬੰਦਿਆਂ ਨੂੰ ਬੇਨਤੀ ਹੈ ਵੀ ਤੁਹਾਡੀ ਰੇੜੀ ਨਾਲ ਨਾ ਤਾਂ ਉਹਦੀ ਚਾਹ ਅੱਜ ਚੱਲੇ ਨਾ ਚਾਹ ਕੱਲ੍ਹ ਨੂੰ ਵਿਕੇ।
ਹਾਂਜੀ।
ਸੋ ਜਿੱਥੇ ਕੁੜੀ ਦਾ ਅੱਡਾ ਲੱਗਿਆ, ਬੇਨਤੀ ਹੈ ਚਾਹ ਉੱਥੋਂ ਜ਼ਰੂਰ ਪੀ ਕੇ ਆਓ, ਉਹਦੀ ਕੁੜੀ ਦੀ ਮਦਦ ਕਰੋ, ਆਪਦਾ ਰੁਜ਼ਗਾਰ ਨਾਲ ਆਪਦਾ ਘਰ-ਬਾਰ ਤੋਰੇ। ਸਤਿ ਸ਼੍ਰੀ ਅਕਾਲ ਜੀ।